ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ, ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਅਸੀਂ ਗੱਲਬਾਤ ਕਰ ਰਹੇ ਹਾਂ ਕਿ ਪੰਜਾਬ ਦੇ ਔਰ ਦੇਸ਼ ਦੀ ਸਿਆਸਤ ਦੇ ਦੋ ਤਿੰਨ ਅਹਿਮ ਮੁੱਦਿਆਂ ਦੇ ਉੱਤੇ। ਸਭ ਤੋਂ ਪਹਿਲਾ ਮੁੱਦਾ, ਅੰਮ੍ਰਿਤਪਾਲ ਸਿੰਘ ਨੇ ਪੰਜਾਬ ਸਰਕਾਰ ਤੋਂ ਇਜਾਜ਼ਤ ਮੰਗੀ ਹੈ ਕਿਉਂਕਿ ਸਹੁੰ ਚੁੱਕ ਸਮਾਗਮ ਹੈ ਤੇ ਬਤੌਰ ਮੈਂਬਰ ਪਾਰਲੀਮੈਂਟ ਉਹ ਸਹੁੰ ਚੁੱਕਣਾ ਚਾਹੁੰਦੇ ਨੇ। ਕੀ ਹੁਣ ਸਰਕਾਰ ਇਜਾਜ਼ਤ ਨੂੰ ਪ੍ਰਵਾਨ ਕਰੇਗੀ, ਇਸ ਦੇ ਉੱਤੇ ਗੱਲ ਕਰਾਂਗੇ ਔਰ ਨਾਲ ਗੱਲ ਕਰਾਂਗੇ ਪੰਜਾਬ ਦੇ ਹੋਰ ਦੋ ਅਹਿਮ ਮਸਲਿਆਂ ਤੇ। ਕੰਗਣਾ ਰਣੌਤ ਦੇ ਲਈ ਐਸਐਸਪੀ ਮੋਹਾਲੀ ਨੇ ਵੀ ਇੱਕ ਕਮੇਟੀ ਬਣਾ ਦਿੱਤੀ ਹੈ, ਉਹ ਜਾਂਚ ਕਰੇਗੀ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ, ਐਸਪੀ ਰੈਂਕ ਦੇ ਅਧਿਕਾਰੀ ਉਸ ਕਮੇਟੀ ਦੀ ਅਗਵਾਈ ਕਰਨਗੇ, ਕਿਉਂਕਿ ਕਿਸਾਨ ਜਥੇਬੰਦੀਆਂ ਤੇ ਕੁਲਵਿੰਦਰ ਕੌਰ ਦੇ ਪਰਿਵਾਰਕ ਮੈਂਬਰ, ਇਲਾਕੇ ਦੇ ਬੰਦੇ ਇੱਥੇ ਇਕੱਠੇ ਹੋ ਕੇ ਆਉਂਦੇ ਨੇ, ਵਫਦ ਮਿਲਦਾ, ਕਮੇਟੀ ਬਣਦੀ ਹੈ, ਸਿੱਟਾ ਕਦੋਂ ਨਿਕਲੇਗਾ। ਦੂਜੇ ਪਾਸੇ ਸੀਆਈਐਸਐਫ ਦੀ ਆਪਣੇ ਪੱਧਰ ਤੇ ਜਾਂਚ ਪੜਤਾਲ ਜਾਰੀ ਹੈ, ਇਸ ਤੇ ਗੱਲ ਕਰਾਂਗੇ। ਤੀਜਾ ਮਸਲਾ ਰਵਨੀਤ ਬਿੱਟੂ ਦਾ ਕੇਂਦਰ ਦੇ ਵਿੱਚ ਵਜ਼ੀਰ ਬਣਨਾ, ਹਾਰ ਕੇ ਵੀ ਵਜ਼ੀਰ ਬਣਨ ਦੀ ਜਿਹੜੀ ਪਿਰਤ ਹੈ ਭਾਜਪਾ ਨੇ ਕਦੋਂ ਤੋਂ ਪਾਈ, ਕਿਵੇਂ ਪਾਈ, ਔਰ ਰਵਨੀਤ ਬਿੱਟੂ ਦਾ ਇੱਕ ਸਿੱਖ ਚਿਹਰੇ ਵਜੋਂ ਉਹਨਾਂ ਨੂੰ ਕੇਂਦਰ ਦੇ ਵਿੱਚ ਵਜ਼ਾਰਤ ਮਿਲਣੀ, ਇਸ ਦੇ ਮਾਇਨੇ ਕੀ ਨੇ, ਇਸ ਤੇ ਗੱਲ ਕਰਾਂਗੇ ਮੈਂ। ਤੇ ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਪਾਲ ਸਿੰਘ ਦੀ, ਪਹਿਲਾਂ ਤਾਂ ਸਰਕਾਰ ਕੇਂਦਰ ਨੇ ਤੇ ਪੰਜਾਬ ਸਰਕਾਰ ਨੇ ਮਿਲ ਕੇ ਐਨਐਸਏ ਲਗਾ ਕੇ ਉਹ ਕਾਰਵਾਈ ਕੀਤੀ, ਡਿਬਰੂਗੜ੍ਹ ਭੇਜਿਆ, ਇਹ ਸਾਰੇ ਜਾਣਦੇ ਆ, ਜਿਸ ਦਾ ਵਿਰੋਧ ਵੀ ਹੋਇਆ। ਇਹੀ ਨਤੀਜਾ ਨਿਕਲਿਆ ਕਿ ਦੋ ਲੱਖ ਦੇ ਕਰੀਬ ਵੋਟਾਂ ਨਾਲ, ਸਭ ਤੋਂ ਵੱਡੇ ਮਾਰਜਨ ਨਾਲ ਅੰਮ੍ਰਿਤਪਾਲ ਉੱਥੋਂ ਜਿੱਤ ਜਾਂਦੇ ਆ ਖਡੂਰ ਸਾਹਿਬ ਤੋਂ। ਹੁਣ ਇੱਕ ਇਜਾਜ਼ਤ ਮੰਗੀ ਗਈ ਹੈ ਕਿ ਬਤੌਰ ਮੈਂਬਰ ਪਾਰਲੀਮੈਂਟ ਉਹ ਸਹੁੰ ਚੁੱਕਣਾ ਚਾਹੁੰਦੇ ਨੇ, ਸਹੁੰ ਚੁੱਕ ਸਮਾਗਮ ਜਿਵੇਂ ਕਿ ਪਤਾ ਹੈ ਕਿ ਚੱਲ ਰਿਹਾ। ਹੁਣ ਕੀ ਪੰਜਾਬ ਸਰਕਾਰ ਇਸ ਦੇ ਉੱਤੇ ਕੀ ਰੁਖ ਅਪਣਾ ਸਕਦੀ ਹੈ ਜਾਂ ਫਿਰ ਇਸ ਦੀਆਂ ਸੰਭਾਵਨਾਵਾਂ ਕੀ ਕੀ ਨੇ ਜੇਕਰ ਹੁਣ ਅਰਜ਼ੀ ਪਾਈ ਗਈ ਹੈ ਤਾਂ?
ਦੇਖੋ ਸੰਦੀਪ, ਸਭ ਤੋਂ ਵੱਡਾ ਹੁੰਦਾ ਫਤਵਾ। ਲੋਕਾਂ ਦਾ ਫਤਵਾ ਅੰਮ੍ਰਿਤਪਾਲ ਸਿੰਘ ਨੂੰ ਦਿੱਤਾ ਜਾ ਚੁੱਕਾ। ਉਸ ਫਤਵੇ ਦਾ ਹੁਣ ਆਦਰ ਮਾਣ ਸਨਮਾਨ ਸਰਕਾਰਾਂ ਨੂੰ ਵੀ ਕਰਨਾ ਚਾਹੀਦਾ, ਚਾਹੇ ਸੂਬਾ ਸਰਕਾਰ ਹੈ ਚਾਹੇ ਉਹ ਸੈਂਟਰ ਸਰਕਾਰ, ਕਿਉਂਕਿ ਲੋਕ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ ਤੇ ਸਰਕਾਰਾਂ ਵੀ ਲੋਕ ਚੁਣਦੇ। ਹੁਣ ਸਵਾਲ ਹੈ ਕਿ ਵੈਸੇ ਤਾਂ ਇਹ ਚਾਹੀਦਾ ਸੀ ਕਿ ਜਿਸ ਦਿਨ ਅੰਮ੍ਰਿਤਪਾਲ ਸਿੰਘ ਜਿੱਤ ਗਿਆ, ਸਰਕਾਰ ਨੂੰ ਚਾਹੀਦਾ ਸੀ ਕਿ ਉਹ ਐਨ ਐਸ ਏ ਜਿਹੜਾ ਲਗਾਇਆ, ਜਿਹਨੂੰ ਦੂਜੀ ਵਾਰ ਲਗਾਇਆ ਗਿਆ, ਉਹਨੂੰ ਹਟਾ ਦਿੰਦੇ ਹੈਗੇ ਤੇ ਜਾ ਕੇ ਉਹ ਰਿਲੀਜ਼ ਹੋ ਸਕਦਾ। ਹੁਣ ਜਿਹੜਾ ਐਨ ਐਸ ਏ ਦਾ ਪ੍ਰੋਵੀਜ਼ਨ ਜਾਂ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਹੈ ਕਿ ਤੁਸੀਂ ਟੈਂਪਰੇਰੀ ਤੌਰ ਤੇ ਤੁਹਾਨੂੰ ਰਿਲੀਜ਼ ਕੀਤਾ ਜਾ ਸਕਦਾ ਜਦੋਂ ਤੁਸੀਂ ਸਹੁੰ ਚੁੱਕਣੀ ਹੋਵੇ, ਜਿਹੜੇ ਲੋਕ ਪੋਲੀਟੀਕਲ ਪ੍ਰਿਜ਼ਨਰ ਨੇ ਐਨ ਐਸ ਏ ਜਿਨ੍ਹਾਂ ਦੇ ਖਿਲਾਫ ਲੱਗਦਾ ਹੈਗਾ। ਹੁਣ ਇਸ ਮਸਲੇ ਦੇ ਵਿੱਚ ਉਹਨਾਂ ਦੀ ਟੀਮ ਵੱਲੋਂ, ਉਹਨਾਂ ਦੇ ਐਡਵੋਕੇਟ ਵੱਲੋਂ ਪੰਜਾਬ ਸਰਕਾਰ ਨੂੰ ਇਹ ਅਪੀਲ ਕੀਤੀ ਗਈ ਆ ਕਿ ਅੰਮ੍ਰਿਤਪਾਲ ਨੂੰ ਸਹੁੰ ਚੁੱਕਣ ਵਾਸਤੇ ਉਹਨੂੰ ਟੈਂਪਰੇਰੀ ਰਿਲੀਜ਼ ਕੀਤਾ ਜਾਵੇ। ਉਸ ਤੋਂ ਬਾਅਦ ਕੇਸ ਚੱਲਦਾ ਰਹੂਗਾ ਕਿ ਉਹਨਾਂ ਦਾ ਕੇਸ ਕਿੰਨੇ ਚਿਰ ਸਰਕਾਰ ਨੇ ਐਨ ਐਸ ਏ ਲਗਾ ਕੇ ਰੱਖਣੀ ਆ ਜਾਂ ਭਾਰਤ ਸਰਕਾਰ ਦਾ ਸੂਬਾ ਸਰਕਾਰ ਤੇ ਕਿੰਨਾ ਦਬਾਅ, ਇਹ ਦੋਨਾਂ ਸਰਕਾਰਾਂ ਚੰਗੀ ਤਰ੍ਹਾਂ ਜਾਣਦੀਆਂ ਔਰ ਸੂਬੇ ਦੀ ਜਨਤਾ ਵੀ ਚੰਗੀ ਤਰ੍ਹਾਂ ਭਲੀ ਭਾਂਤ ਜਾਣ ਚੁੱਕੀ ਆ। ਹੁਣ ਉਸ ਮਸਲੇ ਦੇ ਵਿੱਚ ਉਹਨਾਂ ਨੇ ਸਰਕਾਰ ਨੂੰ ਅਪਰੋਚ ਕੀਤਾ, ਅਪੀਲ ਕੀਤੀ ਆ। ਇਸ ਅਪੀਲ ਤੇ ਕੀ ਪੰਜਾਬ ਸਰਕਾਰ ਦਾ ਗ੍ਰਹਿ ਵਿਭਾਗ ਜਾਂ ਗ੍ਰਹਿ ਵਿਭਾਗ ਦੀ ਜ਼ਿੰਮੇਵਾਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋਲ ਆ ਜਾਂ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਜਾਂ ਉੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ, ਉਹਨਾਂ ਨੇ ਦੇਖਣਾ ਹੈਗਾ ਕਿ ਕਾਨੂੰਨ ਕੀ ਕਹਿੰਦਾ। ਕਾਨੂੰਨ ਦੇ ਵਿੱਚ ਸਾਫ਼ ਸਪਸ਼ਟ ਹੈ ਹੁਣ ਇਸ ਮਸਲੇ ਤੇ ਕਿਉਂਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੋਇਆ, ਹੁਣ ਜੇ ਸਰਕਾਰ ਮੰਨ ਲੈਂਦੀ ਆ ਕਿ ਅਸੀਂ ਟੈਂਪਰੇਰੀ ਰਿਲੀਜ਼ ਕਰਨ ਵਾਸਤੇ ਤਿਆਰ ਹਾਂ, ਲਾਜ਼ਮੀ ਤੌਰ ਤੇ ਹੋ ਸਕਦਾ ਕਿ ਸੂਬਾ ਸਰਕਾਰ ਸੈਂਟਰ ਸਰਕਾਰ ਨਾਲ ਸੰਪਰਕ ਕਰੇ, ਸੈਂਟਰ ਸਰਕਾਰ ਸੂਬਾ ਸਰਕਾਰ ਨਾਲ ਸੰਪਰਕ ਕਰੇ ਕਿ ਇਹ ਬਾਲ ਕਦੀ ਸੈਂਟਰ ਦੇ ਖੇਤ ਜਾਊਗੀ ਕੋਰਟ ਦੇ ਵਿੱਚ, ਕਦੀ ਸੂਬਾ ਸਰਕਾਰ ਕੋਰਟ 'ਚ ਰੱਖੂਗੀ, ਉਲਝਾਉਣ ਵਾਲਾ ਕੰਮ ਹੋਊਗਾ। ਪਰ ਉਹਨਾਂ ਨੇ ਕਾਨੂੰਨ ਦਾ ਹਵਾਲਾ ਦਿੱਤਾ ਕਿ ਇਸ ਕਾਨੂੰਨ ਦੇ ਤਹਿਤ ਟੈਂਪਰੇਰੀ ਉਹਨਾਂ ਨੂੰ ਰਿਲੀਜ਼ ਕੀਤਾ ਜਾ ਸਕਦਾ। ਹਾਂ, ਜੇ ਟੈਂਪਰੇਰੀ ਰਿਲੀਜ਼ ਕੀਤਾ ਜਾਂਦਾ ਵਾ ਤਾਂ ਫਿਰ ਉਹਨਾਂ ਦੇ ਨਾਲ ਸਿਕਿਉਰਿਟੀ ਜਾਏਗੀ, ਸਿਕਿਉਰਿਟੀ ਦੀ ਹਾਜ਼ਰੀ ਦੇ ਵਿੱਚ ਹੀ ਉਹ ਪਾਰਲੀਮੈਂਟ ਪਹੁੰਚਣਗੇ। ਹਾਲਾਂਕਿ ਸੁਣਿਆ ਕਿ ਪੰਦਰਾਂ ਸੋਲਾਂ ਦੇ ਆਸ-ਪਾਸ ਜਿਹੜੇ ਨਵੇਂ ਪੰਜ ਸੌ ਤਰਤਾਲੀ ਐਮਪੀ ਚੁਣੇ ਗਏ ਨੇ, ਉਹਨਾਂ ਨੂੰ ਸਹੁੰ ਚੁਕਾਈ ਜਾਏਗੀ। ਉੱਥੇ ਤੇ ਪ੍ਰਧਾਨ ਮੰਤਰੀ ਨੂੰ ਵੀ ਸਹੁੰ ਚੁੱਕਣੀ ਪਏਗੀ ਸਪੀਕਰ ਕੋਲੋਂ। ਸਪੀਕਰ ਕੌਣ ਬਣਦਾ? ਪਹਿਲਾਂ ਉਹ ਪ੍ਰੋਟਮ ਸਪੀਕਰ ਹੋਏਗਾ, ਉਸ ਤੋਂ ਬਾਅਦ ਰੈਗੂਲਰ ਸਪੀਕਰ ਬਣ ਜਾਏਗਾ। ਅਗਰ ਬਾਕੀ ਐਮਪੀ ਦੇ ਨਾਲ ਜਦੋਂ ਪੰਜ ਸੌ ਤਰਤਾਲੀ ਐਮਪੀ ਨੇ ਸਹੁੰ ਚੁੱਕਣੀ ਹੈ, ਭਾਵੇਂ ਉਦੋਂ ਨਾ ਚੁਕਾਉਣ, ਪਰ ਹੋ ਸਕਦਾ ਕਿ ਜਿਹੜੇ ਰੈਗੂਲਰ ਸਪੀਕਰ ਚੁਣੇ ਜਾਣਗੇ ਉਹਨਾਂ ਦੇ ਚੈਂਬਰ ਦੇ ਵਿੱਚ ਸਹੁੰ ਚੁਕਾਈ ਜਾਵੇ। ਸਿਰਫ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਉਹਨਾਂ ਨੇ ਪੰਜਾਬ ਦੇ ਵਿੱਚੋਂ ਨੰਬਰ ਇੱਕ ਰਿਕਾਰਡ ਤੋੜ ਜਿੱਤ ਪ੍ਰਾਪਤ ਕੀਤੀ, ਉਹਨਾਂ ਦਾ ਹੀ ਕੇਸ ਨਹੀਂ ਆ, ਬਲਕਿ ਜਿਹੜਾ ਬਾਰਾਮੂਲਾ ਤੋਂ ਵੀ ਐਮਪੀ ਚੁਣੇ ਗਏ ਨੇ ਉਹਨਾਂ ਨੇ ਵੀ ਅਪੀਲ ਕਰ ਦਿੱਤੀ ਆ।
ਜੀ, ਇੰਜੀਨੀਅਰ ਰਾਸ਼ਿਦ, ਇੰਜੀਨੀਅਰ ਰਾਸ਼ਿਦ
ਹਾਂਜੀ, ਇੰਜੀਨੀਅਰ ਰਾਸ਼ਿਦ, ਉਹਨਾਂ ਨੇ ਤਿਹਾੜ ਜੇਲ੍ਹ ਪ੍ਰਸ਼ਾਸਨ, ਕਿਉਂਕਿ ਤਿਹਾੜ ਜੇਲ੍ਹ ਦਿੱਲੀ ਗੌਰਮੈਂਟ ਦੇ ਅੰਡਰ ਆਉਂਦੀ ਆ, ਦਿੱਲੀ ਗੌਰਮੈਂਟ ਨੂੰ ਲਿਖਤੀ, ਦਿੱਲੀ ਗੌਰਮੈਂਟ ਦੇ ਕੌਣ ਨੇ? ਉਹ ਉੱਥੇ ਅਰਵਿੰਦ ਕੇਜਰੀਵਾਲ ਹੈ, ਇੱਥੇ ਭਗਵੰਤ ਮਾਨ ਸਾਹਿਬ ਨੇ, ਇਹ ਦੋਨਾਂ ਦੇ ਵਿੱਚ aam aadmi party ਦੀ ਸਰਕਾਰ। ਤੇ ਇਸ ਮਸਲੇ ਦੇ ਵਿੱਚ ਉਹਨਾਂ ਨੇ ਹੁਣ ਪੰਜਾਬ ਸਰਕਾਰ ਨੂੰ ਅਪਰੋਚ ਕੀਤਾ ਔਰ ਬੀਤੇ ਦਿਨ ਉਹਨਾਂ ਦੇ ਮਾਤਾ ਬਲਵਿੰਦਰ ਕੌਰ, ਪਿਤਾ ਸੁਖਚੈਨ ਸਿੰਘ, ਉਹ ਜਾ ਕੇ ਵੀ ਆਏ ਨੇ ਡਿਬਰੂਗੜ੍ਹ, ਮਿਲ ਕੇ ਵੀ ਆਏ ਨੇ, ਦੋਨੇ ਮੀਆਂ ਬੀਬੀ ਗਏ ਨੇ ਉੱਥੇ। ਉਹਨਾਂ ਦਾ ਉੱਥੇ ਆਲਰੇਡੀ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜੀਵਨ ਸਾਥਣ ਆ, ਉੱਥੇ ਹੀ ਹੈ ਕਿਰਨਦੀਪ ਕੌਰ ਹੋਣੀ। ਔਰ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਬਾਹਰ ਮੁਲਾਜ਼ਮ ਖੜੇ ਨੇ, ਉਹਨਾਂ ਦੇ ਨਾਲ ਉਹਨਾਂ ਨੇ ਖੁਸ਼ੀ ਵੀ ਸਾਂਝੀ ਕੀਤੀ ਆ, ਉਹਨਾਂ ਨੂੰ ਮਠਿਆਈ ਲੱਡੂ ਵੀ ਜੋ ਜਿੱਤ ਦੀ ਖੁਸ਼ੀ 'ਚ ਦਿੱਤੀ ਜਾਂਦੀ ਹੈਗੀ ਨਾ, ਇੱਕ ਸਿੰਬਲ ਹੁੰਦਾ ਨਾ ਸਿੰਬੋਲਿਕ ਤੌਰ ਤੇ ਖੁਸ਼ੀ ਸਾਂਝੀ ਕਰਨਾ। ਹੁਣ ਇਹ ਜਿਹੜਾ ਇਸ਼ੂ ਆ ਸਰਕਾਰ ਤੇ ਨਿਰਭਰ ਕਰਦਾ ਕਿ ਸਰਕਾਰ ਨੇ ਹੁਣ ਇਹ ਸਰਕਾਰ ਦੀ ਇੱਕ ਜਿਹੜਾ ਪੋਲੀਟੀਕਲ ਥਾਟ ਹੈ ਨਾ, ਪੋਲੀਟੀਕਲ will, ਸੂਬਾ ਸਰਕਾਰ ਦੀ ਇੱਛਾ ਸ਼ਕਤੀ, ਉਹ ਸਰਕਾਰ ਦੀ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਛਾ ਸ਼ਕਤੀ ਤੇ ਨਿਰਭਰ ਕਰਦਾ ਕਿ ਕੀ ਉਹਨਾਂ ਤੇ ਐਨ ਐਸ ਏ ਹਟਾਇਆ ਜਾਊਗਾ ਜਾਂ ਕੀ ਟੈਂਪਰੇਰੀ ਰਿਲੀਜ਼ ਵਾਸਤੇ ਸਰਕਾਰ ਮੰਨਦੀ ਆ। ਇਹ ਬੜਾ ਜ਼ਰੂਰੀ ਹੈ। ਅਗਰ ਇਹ ਦੋਨੇ ਸਰਕਾਰ ਨੇ ਨਾ ਕੀਤਾ, ਉਹਨਾਂ ਨੂੰ ਸਹੁੰ ਚੁੱਕਣ ਵੀ ਨਹੀਂ ਦਿੱਤੀ ਗਈ, ਜਾਂ ਉਹਨਾਂ ਤੇ ਐਨ ਐਸ ਏ ਫਿਰ ਜਿਹੜਾ ਅਗਲੇ ਦੋ ਤਿੰਨ ਮਹੀਨੇ 'ਚ ਫਿਰ ਕੰਪਲੀਟ ਦੋ ਸਾਲ ਹੋ ਜਾਣੇ ਆ, ਜੇ ਫਿਰ ਵਧਾ ਦਿੱਤਾ ਗਿਆ, ਤੇ ਫਿਰ ਮੈਨੂੰ ਇਹ ਲੱਗਦਾ ਕਿ ਪੰਜਾਬ ਸਰਕਾਰ ਆਪਣੇ ਸਿਰ ਸੈਂਟਰ ਦੇ ਦਬਾਅ ਹੇਠ ਜਾਂ ਇਹਨਾਂ ਦੀ ਇੱਕ ਇੱਛਾ ਸ਼ਕਤੀ ਦੀ ਘਾਟ ਦੀ ਵਜ੍ਹਾ ਦੇ ਕਰਕੇ ਇਹ ਆਪਣੇ ਸਿਰ ਇੱਕ ਬਿਪਤਾ ਪਾ ਲੈਣਗੇ, ਜਿਹੜੀ ਬਾਅਦ ਦੇ ਵਿੱਚ ਇਹ ਬਿਪਤਾ ਪੰਜਾਬ ਦੇ ਕਾਨੂੰਨ ਵਿਵਸਥਾ ਜਾਂ ਪੰਜਾਬ ਦੇ ਸਮਾਜਿਕ ਰਿਸ਼ਤਿਆਂ ਉੱਤੇ ਵੀ ਇਹ ਚੋਟ ਕਰੇਗੀ।
ਜਿੱਥੇ ਤੱਕ ਸਵਾਲ ਹੈ ਕਿ ਹੁਣ ਅੰਮ੍ਰਿਤਪਾਲ ਸਿੰਘ ਨੇ ਤੇ ਆਪਣੇ ਵਕੀਲ ਦੇ ਜ਼ਰੀਏ ਅਰਜ਼ੀ ਭੇਜ ਦਿੱਤੀ ਸਰਕਾਰ ਨੂੰ, ਅਰਜ਼ੋਈ ਕਰ ਦਿੱਤੀ ਕਿ ਸਾਨੂੰ ਟੈਂਪਰੇਰੀ ਰਿਲੀਜ਼ ਦਿੱਤੀ ਜਾਵੇ, ਪਰ ਇਸ ਤੋਂ ਪਹਿਲਾਂ ਇਹ ਵੀ ਨਹੀਂ ਭੁੱਲਣਾ ਚਾਹੀਦਾ, ਪ੍ਰਚਾਰ ਦੇ ਦੌਰਾਨ ਜਦੋਂ ਗੁਰਮੀਤ ਸਿੰਘ ਮੀਤ ਹੇਅਰ ਨੂੰ, ਜਿਹੜੇ ਉਮੀਦਵਾਰ ਸਨ ਸੰਗਰੂਰ ਤੋਂ, ਘੇਰ ਕੇ ਇਹ ਵੀ ਪੁੱਛਿਆ ਗਿਆ ਜਾਂ ਮੀਡੀਆ ਦੇ ਵਿੱਚ ਵੀ ਸਵਾਲ ਕੀਤਾ ਗਿਆ ਕਿ ਐਨ ਐਸ ਏ ਦਾ ਬੜਾ ਵਿਰੋਧ ਹੈ ਜੀ ਤੁਹਾਡੇ, ਤੁਸੀਂ ਤੁਹਾਡੀ ਸਰਕਾਰ ਨੇ ਲਾਇਆ, ਤੇ ਉਹਨਾਂ ਦੀ ਤਰਕ ਦਲੀਲ ਇਹ ਸੀ ਕਿ ਅਸੀਂ ਨਹੀਂ ਲਾਇਆ, ਤਾਂ ਸੈਂਟਰ ਨੇ ਲਾਇਆ। ਪਰ ਉਸ ਤੋਂ ਬਾਅਦ ਸਾਰਿਆਂ ਨੇ ਆਲੋਚਨਾ ਕੀਤੀ ਕਿ ਇਹ ਤਾਂ ਗੁੰਮਰਾਹ ਕਰ ਰਹੇ ਨੇ, ਗੁੰਮਰਾਹ ਕਰਨ ਵਾਲਾ ਬਿਆਨ ਹੈ, ਅੰਮ੍ਰਿਤਸਰ ਡੀਸੀ ਦੇ ਕਹਿਣ ਦੇ ਉੱਤੇ ਲੱਗਾ। ਜਦੋਂ ਸਰਕਾਰ ਦੇ ਮੰਤਰੀ ਪਹਿਲਾਂ ਹੀ ਉਹ ਸਟੈਂਡ ਲੈ ਰਹੇ ਆ ਕਿ ਸੈਂਟਰ ਨੇ ਲਾਇਆ, ਤਾਂ ਹੁਣ ਇਸ ਪੈਂਤੜੇ ਦੇ ਉੱਤੇ ਕੀ ਡਿਸੀਜਨ ਲੈਣਗੇ?
ਦੇਖੋ, ਬੇਵਕੂਫ ਬਣਾਉਣ ਦੇ ਯਤਨ ਕੀਤੇ ਜਾ ਰਹੇ ਨੇ। ਐਨ ਐਸ ਏ ਤੇ ਹਮੇਸ਼ਾ ਸਟੇਟ ਸਰਕਾਰ ਹੀ ਲਾਉਂਦੀ ਆ। ਇਹ ਮੰਨ ਲਓ ਕਿ ਤੁਸੀਂ ਸੈਂਟਰ ਸਰਕਾਰ ਅੱਗੇ ਝੁਕ ਗਏ, ਲੋਕੀ ਇਹ ਯਕੀਨ ਕਰ ਲੈਣਗੇ। ਮੀਤ ਹੇਅਰ ਸਾਹਿਬ ਤੋਂ ਪਹਿਲਾਂ ਹਰਜੋਤ ਸਿੰਘ ਬੈਂਸ ਸਾਹਿਬ ਨੂੰ ਵੀ ਇੱਕ ਗੁਰਦੁਆਰੇ 'ਚ ਜਦੋਂ ਨਤਮਸਤਕ ਹੋਣਗੇ, ਕਿਸੇ ਸਿੰਘ ਨੇ ਪੁੱਛਿਆ ਵੀ ਤੁਸੀਂ ਅੰਮ੍ਰਿਤਪਾਲ ਸਿੰਘ ਹੋਣਾ ਤੇ ਕਿਉਂ ਐਨ ਐਸ ਏ ਲਾਇਆ, ਤੇ ਹਰਜੋਤ ਸਿੰਘ ਬੈਂਸ ਸਾਹਿਬ ਵੀ ਕਹਿੰਦੇ ਅਸੀਂ ਨਹੀਂ ਲਾਇਆ, ਸੈਂਟਰ ਸਰਕਾਰ ਨੇ ਲਗਾਇਆ। ਤੇ ਡੂਰਿੰਗ ਚੋਣ ਪ੍ਰਚਾਰ ਦੇ ਦੌਰਾਨ ਮੀਤ ਹੇਅਰ ਸਾਹਿਬ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਅਸੀਂ ਨਹੀਂ ਲਾਇਆ, ਸੈਂਟਰ ਸਰਕਾਰ ਨੇ। ਲੋਕਾਂ ਨੂੰ ਯਕੀਨ ਨਹੀਂ ਹੈ ਨਾ ਪੰਜਾਬ ਸਰਕਾਰ ਤੇ ਨਾ ਪੰਜਾਬ ਸਰਕਾਰ ਦੇ ਵਜ਼ੀਰਾਂ ਤੇ। ਹਾਂ, ਲੋਕੀ ਇਹ ਮੰਨ ਲੈਣਗੇ ਕਿ ਤੁਸੀਂ ਸੈਂਟਰ ਸਰਕਾਰ ਅੱਗੇ ਗੋਡੇ ਟੇਕ ਦਿੱਤੇ ਹੈਗੇ ਨੇ, ਕਿਉਂਕਿ ਡੀਸੀ ਜਿਹੜੇ ਵੀ ਜ਼ਿਲ੍ਹੇ ਦਾ ਬੰਦਾ ਹੁੰਦਾ, ਮੰਨ ਲਓ ਅਗਰ ਉਹ ਕਿਸੇ ਹੋਰ ਜ਼ਿਲ੍ਹੇ ਦਾ ਹੁੰਦਾ, ਉਹਦੇ ਉਹ ਡੀਸੀ ਹੀ ਐਨ ਐਸ ਏ the power ਉਹ ਸਟੇਟ ਆ, ਸਟੇਟ ਅੱਗੇ ਸੈਂਟਰ ਅੱਗੇ। ਤੇ ਇਸ ਕਰਕੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਲੋੜ ਨਹੀਂ। ਲੋਕ ਕਿਹੜੇ ਵੀ ਜਾ ਕੇ ਪੰਦਰਵੀਂ ਜਾਂ ਚੌਦ੍ਹਵੀਂ ਸਦੀ ਦੇ ਵਿੱਚ ਰਹਿੰਦੇ ਨੇ ਜਿਨ੍ਹਾਂ ਨੂੰ ਕਾਨੂੰਨ ਕਾਇਦੇ ਦਾ ਪਤਾ ਨਹੀਂ ਗਾ। ਹੁਣ ਤੇ ਨਿੱਕੇ ਨਿੱਕੇ ਬੰਦਾ ਨੈੱਟ ਤੇ ਜਾਂਦਾ ਹੈਗਾ ਕਿ ਐਨ ਐਸ ਏ ਕੀ ਮੀਨ ਆ, ਉਹ ਲੋਕੀ ਡਿਟੇਲ ਨਿਕਲ ਜਾਂਦੀ ਪੰਜ ਪੇਜ ਤੇ, ਵਿਕੀਪੀਡੀਆ ਦਾ ਤੁਹਾਨੂੰ ਦੱਸ ਦਿੰਦਾ ਕਿ ਐਨ ਐਸ ਏ ਦਾ ਕੀ ਮਤਲਬ ਆ, ਕਿਵੇਂ ਲੱਗਦਾ ਹੈਗਾ। ਉਹਦੇ ਵਾਸਤੇ ਇੱਕ ਬੋਰਡ ਬਣਦਾ ਹੈਗਾ, ਬੋਰਡ ਦੇ ਵਿੱਚ ਸੈਂਟਰ ਸਰਕਾਰ ਜਿਸ ਜੇਲ੍ਹ ਦੇ ਵਿੱਚ ਰੱਖੇ ਉਹਦਾ ਜੇਲ੍ਹ ਸੁਪਰਡੈਂਟ, ਸੂਬਾ ਸਰਕਾਰ ਵੱਲੋਂ ਇੱਕ ਨੋਡਲ ਆਫੀਸਰ, ਇੱਕ ਪੁਲਿਸ ਦਾ ਡੀ I ਜੀ ਰੈਂਕ, ਉਹ ਸਾਰਾ ਕੁਝ ਚੀਜ਼ ਸਪਸ਼ਟ ਹੋ ਜਾਂਦੀ। ਉਹ ਕਿਵੇਂ ਲੱਗਦਾ, ਵੱਧ ਤੋਂ ਵੱਧ ਇੱਕ ਸਾਲ ਲੱਗਦਾ, ਫਿਰ ਵਧਾਇਆ ਜਾ ਸਕਦਾ, ਚੈਲੰਜ ਕੀਤਾ ਜਾ ਸਕਦਾ, ਉਹ ਤਾਂ ਸਾਰਾ ਕਾਨੂੰਨ ਹੈ। ਤੇ ਮੀਤ ਹੇਅਰ ਸਾਹਿਬ ਨੇ ਜਾਂ ਨਹੀਂ ਪੜ੍ਹਿਆ ਹੋਊਗਾ ਕਾਨੂੰਨ, ਪਰ ਉਹ ਤਾਂ ਪਹਿਲਾਂ ਇਹ ਵੀ ਕਹਿੰਦੇ ਸੀ ਜਦੋਂ ਆਪੋਜੀਸ਼ਨ ਦੇ ਐਮ ਐਲ ਏ ਸੀ ਮੀਤ ਹੇਅਰ ਸਾਹਿਬ ਕਿ ਜੀ ਬਾਹਰਲਿਆਂ ਨੂੰ ਨੌਕਰੀਆਂ ਦੇਈ ਜਾ ਰਹੇ ਨੇ, ਤੇ ਹੁਣ ਕਹਿੰਦੇ ਕਿ ਲੋਕੀ ਅਨਪੜ੍ਹ ਨੇ, ਉਹਨਾਂ ਨੂੰ ਪਤਾ ਨਹੀਂ ਕਾਨੂੰਨ ਕੀ ਹੈ ਦੇਸ਼ ਦਾ। ਮਤਲਬ ਇਹ ਹੀ ਹੈ ਕਿ ਤੁਸੀਂ ਲੋਕਾਂ ਨੂੰ ਬੇਵਕੂਫ ਸਮਝ ਰਹੇ ਹੋ। ਇਸ ਕਰਕੇ ਐਨ ਐਸ ਏ ਤੇ ਕਲੀਅਰ ਕੱਟ ਕਿਹਨੇ ਲਾਇਆ ਗਿਆ? ਉਹ ਪੰਜਾਬ ਸਰਕਾਰ ਹੈ। ਪੰਜਾਬ ਸਰਕਾਰ ਕਿਹਦੀ ਹੈ? aam aadmi party ਦੀ।
ਹੁਣ ਤੇ
aam aadmi party ਕੌਣ ਆ? ਇਹ ਕਹਿੰਦੇ ਨੇ ਅਸੀਂ ਆਮ ਘਰਾਂ ਦੇ ਜਵਾਕ ਆ।
ਹੁਣ ਤੇ ਸਗੋਂ ਸਰਕਾਰ ਕਸੂਤੀ ਸਥਿਤੀ 'ਚ ਰਹੇਗੀ ਇਸ ਮਸਲੇ ਤੇ, ਕਿਉਂਕਿ ਜੇ ਇਜਾਜ਼ਤ ਨਾ ਦਿੱਤੀ ਜਿਵੇਂ ਤੁਸੀਂ ਆਖਿਆ, ਉਹ ਲੋਕਾਂ ਨੇ ਤਾਂ ਪਹਿਲਾਂ ਹੀ ਖਡੂਰ ਸਾਹਿਬ 'ਚ ਵਿਰੋਧ ਦਿਖਾ ਦਿੱਤਾ ਕਿ ਕਿਵੇਂ ਅਸੀਂ ਤੁਹਾਨੂੰ ਨਹੀਂ ਪ੍ਰਵਾਨ ਕਰਦੇ, ਔਰ aam aadmi party ਦੇ ਉੱਥੇ ਉਮੀਦਵਾਰ ਦਾ ਹਾਲ ਕੀ ਹੋਇਆ, ਦੂਜਾ ਨੰਬਰ ਵੀ ਨਹੀਂ ਆਇਆ, ਤੀਜੇ ਨੰਬਰ ਤੇ ਆਏ ਲਾਲਜੀਤ ਸਿੰਘ ਭੁੱਲਰ। ਜੇ ਫੇਰ ਨਾ ਇਜਾਜ਼ਤ ਦਿੱਤੀ ਤੇ ਵਿਰੋਧ ਖਡੂਰ ਸਾਹਿਬ ਤੋਂ ਅੱਗੇ ਵੀ ਵੱਧ ਸਕਦਾ, ਪੂਰੇ ਪੰਜਾਬ 'ਚ ਵੱਧ ਸਕਦਾ ਹੈ ਵਿਰੋਧ।
ਲਾਜ਼ਮੀ ਤੌਰ ਤੇ ਤੁਸੀਂ ਦੇਖੋ ਕਿ ਉੱਥੇ ਜਿਹੜਾ ਇਹਨਾਂ ਦਾ ਉਮੀਦਵਾਰ ਹੀ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣੀ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਦੂਜੇ ਨੰਬਰ ਤੇ ਤੀਜੇ ਦੀ ਜ਼ਮਾਨਤ ਜ਼ਬਤ ਹੋਈ ਹੈ।
ਸਿਰਫ ਉੱਤੇ ਆਪਣੀ ਇੱਜ਼ਤ ਕੌਣ ਬਚਾ ਸਕੇ ਨੇ? ਕੁਲਬੀਰ ਸਿੰਘ ਜੀਰਾ ਸਾਹਿਬ। ਬਾਕੀ ਦੇ ਬੀਜੇਪੀ ਵਾਲਿਆਂ ਦੀ ਜ਼ਮਾਨਤ ਜ਼ਬਤ, aam aadmi party ਵਾਲਿਆਂ ਦੀ ਜ਼ਮਾਨਤ ਜ਼ਬਤ, ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ। ਉਸ ਤੋਂ ਬਾਅਦ ਨਾ ਲਾਲਜੀਤ ਸਿੰਘ ਭੁੱਲਰ ਬੋਲੇ ਨੇ, ਨਾ ਵਿਰਸਾ ਸਿੰਘ ਵਲਟੋਹਾ ਬੋਲਿਆ। ਚਾਰ ਤਰੀਕ ਤੋਂ ਬਾਅਦ ਉਹਨਾਂ ਦਾ ਕੋਈ ਟਵੀਟ ਨਹੀਂ ਆਇਆ, ਕੋਈ ਸੋਸ਼ਲ, ਕਿਉਂਕਿ ਬੜੀ ਵੱਡੀ ਇੱਕ ਤੁਸੀਂ ਆਪਣੇ ਆਪ ਨੂੰ ਬਹੁਤ ਵੱਡੇ ਨਾਡੂ ਖਾਂ ਸਮਝਦੇ ਨੇ ਕਿ ਅਸੀਂ ਸਿਆਸਤ ਦੇ ਵਿੱਚ ਬੜੇ ਨਾਡੂ ਖਾਂ, ਲੋਕਾਂ ਨੇ ਤੁਹਾਨੂੰ ਜਬ ਤੁਹਾਡੀਆਂ ਜ਼ਮਾਨਤਾਂ ਜ਼ਬਤ ਕਰੇ, ਇਸ ਕਰਕੇ ਤੁਸੀਂ ਫਿਲਹਾਲ ਬੋਲਣ ਜੋਗੇ ਨਹੀਂ ਰਹੇ। ਪਰ ਸਵਾਲ ਹੈ ਕਿ ਸਰਕਾਰ ਨੂੰ ਚਾਹੀਦਾ, ਇਹ ਸਰਕਾਰ ਦੀ ਇੱਛਾ ਸ਼ਕਤੀ, aam aadmi party ਦੀ ਇੱਛਾ ਸ਼ਕਤੀ ਆ ਕਿ ਇਹ ਵਾਲਾ ਜਿਹੜਾ ਹੁਣ ਜੇ ਉਹ ਜਿੱਤਿਆ ਤੇ ਤੁਹਾਨੂੰ ਰਿਲੀਜ਼ ਕਰਨਾ ਪੈਣਾ, ਨਹੀਂ ਤੇ ਹੁਣ ਵਕੀਲ ਕੀ ਕਹਿ ਰਹੇ ਨੇ ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਦਰਵਾਜ਼ਾ ਖੜਕਾਇਆ ਵਾ ਵੀ ਸਾਨੂੰ ਟੈਂਪਰੇਰੀ ਦਿੱਤਾ ਜਾਵੇ, ਨਹੀਂ ਤਾਂ ਉਹ ਕੋਰਟ 'ਚ ਮੂਵ ਕਰਨਗੇ। ਹੁਣ ਹਾਈ ਕੋਰਟ ਦੇ ਵਿੱਚ ਕੇਸ ਜਾਊਗਾ, ਹਾਈ ਕੋਰਟ ਨੋਟਿਸ ਕੱਢ ਦੂਗੀ, ਔਰ ਆਲਰੇਡੀ ਚੱਲ ਰਿਹਾ ਕੇਸ। ਪਰ ਫਿਰ ਵੀ ਇੱਕ ਸਵਾਲ ਹੈ, ਜਾਂ ਤੇ ਫਿਰ ਇਹ ਹੋਵੇ ਕਾਨੂੰਨ ਦੇਸ਼ ਦੇ ਅੰਦਰ ਕਿ ਜਿਹੜਾ ਬੰਦਾ ਵਾ ਉਹ ਇਲੈਕਸ਼ਨ ਨਾ ਲੜ ਸਕੇ, ਨਾ ਲੜੇ। ਪਰ ਸਵਾਲ ਹੈ ਕਿ ਇੱਕ N S A, N S A ਹੈਗਾ ਪੋਲੀਟੀਕਲ ਮਸਲਾ। ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਛਿਆਲੀ ਫੀਸਦੀ ਉਹ ਲੋਕ ਪਹੁੰਚ ਚੁੱਕੇ ਨੇ ਜਿਹੜੇ ਬਲਾਤਕਾਰੀ ਨੇ, ਜਿਹੜੇ ਕਾਤਲ ਨੇ, ਜਿਹੜੇ ਗੁੰਡੇ ਨੇ, ਜਿਹੜੇ ਬਦਮਾਸ਼ ਨੇ, ਜਿਹੜੇ ਅਗਵਾ ਕਰਦੇ ਨੇ ਲੋਕਾਂ ਨੂੰ, ਇੱਦਾਂ ਦੇ ਖਤਰਨਾਕ ਸੀਰੀਅਸ ਕ੍ਰਾਈਮ, ਹੀਨੀਅਸ ਕ੍ਰਾਈਮ ਜਿਹਨੂੰ ਕਹਿੰਦੇ ਨੇ, ਉਹਨਾਂ ਦੇ ਕੇਸ ਚੱਲ ਰਹੇ ਨੇ।
ਖਤਰਨਾਕ ਧਾਰਾਵਾਂ ਲੱਗੀਆਂ।
ਛਿਆਲੀ ਫੀਸਦੀ ਪੰਜ ਸੌ ਤਰਤਾਲੀ ਦੀ ਰੇਸ਼ੋ ਕੱਢ ਲਈਏ, ਕੋਈ ਢਾਈ ਸੌ ਦੇ ਕਰੀਬ ਬਣ ਜਾਂਦੇ ਨੇ, ਦੋ ਸੌ ਚਾਲੀ ਤੋਂ ਉੱਪਰ ਹੀ ਬਣ ਜਾਂਦੇ। ਇੱਕ ਪਾਸੇ ਤੇ ਉਹ ਸਹੁੰ ਚੁੱਕ ਜਾਣਗੇ ਔਰ ਹੈ ਜਿਨ੍ਹਾਂ ਦੇ ਖਿਲਾਫ ਕੇਸ ਦਰਜ ਨੇ, ਹੀਨੀਅਸ ਕ੍ਰਾਈਮ ਹੈ, ਜਿੱਥੇ ਜਿਹੜਾ ਐਨ ਐਸ ਏ ਇੱਕ ਪੋਲੀਟੀਕਲ ਕੇਸ ਹੈ, ਪੋਲੀਟੀਕਲ ਮੰਗ ਸੀ ਉਹਦੀ, ਪੋਲੀਟੀਕਲ ਮੰਗ ਸੰਵਿਧਾਨ ਦੇ ਮੁਤਾਬਕ ਜੋ ਉੱਨੀ ਦੇ ਤਹਿਤ ਤੁਸੀਂ ਆਪਣੀ ਮੰਗ ਰੱਖ ਸਕਦੇ ਹੋ। ਹਾਂ, ਉਹਦਾ ਜਿਹੜਾ ਦਾਇਰਾ ਮੰਗ ਦਾ ਉਹ ਕਾਨੂੰਨ ਦੇ ਜਾਬਤੇ ਦੇ ਦਾਇਰੇ ਵਿੱਚ ਰਹਿ ਕੇ ਮੰਗ ਸਕਦੇ ਹੋ। ਇੱਕ ਪਾਸੇ ਛਿਆਲੀ ਫੀਸਦੀ ਸਾਡੀ ਦਾਗੀ ਪਾਰਲੀਮੈਂਟ ਆ, ਦੂਜੇ ਪਾਸੇ ਜਿਹਨੂੰ ਲੋਕਾਂ ਨੇ ਫਤਵਾ ਦਿੱਤਾ ਉਹਨੂੰ ਤੁਸੀਂ ਰਿਲੀਜ਼ ਨਹੀਂ ਕਰ ਰਹੇ। ਜਾਂ ਤੇ ਫਿਰ ਦੇਸ਼ ਦੇ ਵਿੱਚ ਸੰਵਿਧਾਨ ਹੀ ਅਮੈਂਡਮੈਂਟ ਕਰ ਲਓ ਕਿ ਜਿਹੜਾ ਬੰਦਾ ਚਾਹੇ ਉਹ ਐਨ ਐਸ ਏ ਦੇ ਅੰਡਰ ਆ, ਜਿਹਦੇ ਖਿਲਾਫ ਕ੍ਰਿਮੀਨਲ ਕੇਸ ਰਜਿਸਟਰਡ ਹੋ ਗਿਆ ਕਿਸੇ ਵੀ ਤਰ੍ਹਾਂ ਦਾ, ਉਹ ਕੇ ਚੋਣ ਨਹੀਂ ਲੜ ਸਕਦਾ। ਜਾਂ ਤਾਂ ਫਿਰ ਇਹ ਰਾਹ ਹੁਣ ਇੱਕ ਪਾਸੇ ਇੱਕ ਬੰਦੇ ਨੇ ਚੋਣ ਲੜੀ ਆ, ਉਹ ਜੇਲ੍ਹ ਦੇ ਵਿੱਚ ਆ, ਉਹ ਜਿੱਤ ਗਿਆ। ਦੂਜੇ ਪਾਸੇ ਜਿਹੜੇ ਬਲਾਤਕਾਰੀ, ਕਾਤਲ, ਅਗਵਾ ਕਰਨ ਵਾਲੇ, ਕਰਪਸ਼ਨ ਕਰਦੇ, ਕਰਪਟ ਨੇ, ਬੇਈਮਾਨ ਨੇ, ਚੋਰ ਨੇ, ਠੱਗ ਨੇ, ਲੁਟੇਰੇ ਨੇ, ਉਹ ਪਾਰਲੀਮੈਂਟ ਦੇ ਵਿੱਚ ਪਹੁੰਚੇ ਨੇ।
ਹੁਣ ਤੇ ਅੰਮ੍ਰਿਤਪਾਲ ਨੇ ਮੰਨ ਵੀ ਲਿਆ ਭਾਰਤ ਦੇ ਸੰਵਿਧਾਨ ਨੂੰ, ਹੁਣ ਤਾਂ ਗੁੰਜਾਇਸ਼ ਹੀ ਨਹੀਂ ਬਚਦੀ। ਹਾਂ, ਇਹ ਜ਼ਰੂਰ ਹੋ ਸਕਦਾ ਕਿ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਰਿਲੀਜ਼ ਕਰੋ ਔਰ ਉਹ ਭਾਰਤ ਦੇ ਸੰਵਿਧਾਨ ਮੁਤਾਬਕ ਅੜ ਜਾਏ ਕਿ ਮੈਂ ਤਾਂ ਸਹੁੰ ਨਹੀਂ ਚੱਕਣੀ ਭਾਰਤ ਦੇ ਸੰਵਿਧਾਨ ਮੁਤਾਬਕ, ਫਿਰ ਤੇ ਮੰਨਿਆ ਕਿ ਹਾਂ ਬਿਲਕੁਲ ਅਗਲੀ ਜਿਹੜੀ ਕਾਰਵਾਈ ਬਣਦੀ ਸਰਕਾਰ ਮਰਜ਼ੀ ਮੁਤਾਬਕ ਕਰੇ।
ਨਹੀਂ, ਜੇ ਉਹਨੇ ਇਹ ਕਰਨਾ ਹੁੰਦਾ ਨਾ ਕਿ ਸੰਵਿਧਾਨ ਤੇ ਮੰਨ ਹੀ ਲਿਆ, ਜਦ ਉਹਨੇ ਸਹੁੰ ਹੀ ਚੁੱਕ ਲਈ, ਐਸਪੀ ਜਿਹੜੇ ਜੇਲ੍ਹ ਨੇ ਡਿਬਰੂਗੜ੍ਹ ਨੇ ਸਹੁੰ ਚੁਕਾ ਉਹ ਤੇ ਮੰਨ ਲਿਆ, ਉਹਨੂੰ ਵੀ ਪਤਾ ਲੱਗ ਗਿਆ ਕਿ ਮਸਲਾ ਪੋਲੀਟੀਕਲ ਹੈ, ਜਿਸ ਉਹ ਜਿਸ ਮਕਸਦ ਦੇ ਉੱਤਰਿਆ ਉਹ ਪੋਲੀਟੀਕਲ ਹੈ, ਉਹਦਾ ਕੀ ਮਕਸਦ ਆ, ਜਾਂ ਉਹਨੂੰ ਚਾਹਣ ਵਾਲੇ ਜਾਂ ਉਹਨਾਂ ਦੀ ਟੀਮ, ਉਹਨਾਂ ਦੀ ਕੀ ਮਕਸਦ ਆ, ਉਹ ਸਾਰਿਆਂ ਨੂੰ ਪਤਾ।
ਉਹਨਾਂ ਨੇ ਤਾਂ ਸੰਵਿਧਾਨ ਮੰਨ ਲਿਆ, ਕਿਉਂਕਿ ਸੰਵਿਧਾਨ ਮੰਨਿਆ ਤਾਂ ਹੀ ਉਹਨੂੰ ਐਨ ਐਸ ਏ ਨੂੰ ਚੈਲੰਜ ਕੀਤਾ ਨਾ ਉਹਨੇ ਨੇ, ਨਹੀਂ ਤਾਂ ਫਿਰ ਬੰਦਾ ਕਹਿੰਦਾ ਠੀਕ ਹੈ ਜੀ, ਮੈਂ ਜੇਲ੍ਹ ਦੇ ਵਿੱਚ ਸਾਰੀ ਜ਼ਿੰਦਗੀ ਕੱਟ ਲਾਂਗਾ ਨਾ। ਹੁਣ ਪਾਰਲੀਮੈਂਟ ਦੇ ਵਿੱਚ ਤੇ ਉਹਨੂੰ ਜਾਣਾ ਪੈਣਗੇ, ਨਹੀਂ ਤਾਂ ਫਿਰ ਖਡੂਰ ਸਾਹਿਬ ਲੋਕ ਕਹਿਣਗੇ ਯਾਰ ਇਹ ਬੰਦਾ ਕਿਵੇਂ ਦਾ ਨਿਕਲ ਆਇਆ ਨਾ, ਫਿਰ ਇਹਦਾ ਕਰੈਕਟਰ ਲੋਕੀ ਅਸੈਸੀਨੇਸ਼ਨ ਕਰਨਗੇ, ਫਿਰ ਲੋਕੀ ਕਹਿਣਗੇ ਸਾਨੂੰ ਤੇ ਜੁੱਤੀਆਂ ਪੈ ਗਈਆਂ, ਫਿਰ ਲੋਕੀ ਕਹਿਣਗੇ ਖਡੂਰ ਸਾਹਿਬ ਦੇ ਕਿ ਅਸੀਂ ਤੇ ਵਿਰਸਾ ਸਿੰਘ ਵਲਟੋਹਾ ਤੋਂ ਵੀ ਬੁਰੇ ਬਣ ਗਏ, ਅਸੀਂ ਕੁਲਬੀਰ ਸਿੰਘ ਜੀਰੇ ਤੋਂ ਵੀ ਬੁਰਾ ਬਣ ਗਏ, ਅਸੀਂ ਮਨਜੀਤ ਸਿੰਘ ਮੀਆਂਵਿੰਡ ਤੋਂ ਵੀ ਬੁਰਾ ਬਣ ਗਏ, ਅਸੀਂ ਲਾਲਜੀਤ ਸਿੰਘ ਭੁੱਲਰ ਤੋਂ ਵੀ ਬੁਰੇ ਬਣ ਗਏ। ਜੇ ਬੰਦਾ ਸਹੁੰ ਨਹੀਂ ਚੁੱਕਦਾ, ਸਹੁੰ ਤੇ ਇਹਨੂੰ ਚੁੱਕਣੀ ਪੈਣੀ, ਸ਼ਾਇਦ ਇਸੇ ਕਰਕੇ ਹੀ ਉਹਨੇ ਆਪਣੀ ਸਹਿਮਤੀ ਜਤਾਈ ਹੈਗੀ ਹੈ। ਅਗਰ ਉਹ ਨਹੀਂ ਕਰਦੇ ਫਿਰ ਤਾਂ ਉਹਦਾ ਪੋਲੀਟੀਕਲ ਕੈਰੀਅਰ ਖਤਮ ਹੈ, ਲੋਕਾਂ ਦੇ ਫਿਰ ਲੋਕ ਉਹਦੇ ਪਿੱਛੇ ਨਹੀਂ ਜਾਣਗੇ, ਲੋਕ ਕਹਿਣਗੇ ਕਿ ਇਹ ਨਾ ਹੋਵੇ ਨਾ ਕਿ ਇਹਨੇ ਆਪਣੀ ਸਿਆਸਤ ਚਮਕਾਉਣੀ ਚਮਕਾ ਲਈ, ਫਿਰ ਲੋਕ ਇਹੋ ਜਿਹੇ ਲੋਕਾਂ ਤੇ ਫਿਰ ਬਾਅਦ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ। ਪਰ ਮੈਨੂੰ ਲੱਗਦਾ ਕਿ ਜਿਸ ਮਕਸਦ ਆ ਉਹਦਾ ਉਹਦਾ ਮਕਸਦ ਨੂੰ ਲੈ ਕੇ ਚੱਲ ਰਿਹਾ, ਜਾਂ ਜਿਹੜੀ ਉਹਦੀ ਟੀਮ ਦਾ ਮਕਸਦ, ਜਾਂ ਉਹਨੂੰ ਚਾਹਣ ਵਾਲੇ, ਜਾਂ ਜੋ ਵੀ ਉਹਦੇ ਅੱਗੇ ਪਿੱਛੇ ਖੱਬੇ ਸੱਜੇ ਹੈਗੇ ਨੇ, ਉਹ ਮਕਸਦ ਆ। ਇਸੇ ਕਰਕੇ ਤੋਂ ਐਮਪੀ ਖੜਾ ਸੀ ਔਰ ਬਣ ਗਿਆ, ਦੋ ਲੱਖ ਦੇ ਆਸ-ਪਾਸ ਮਾਰਜਨ ਦੇ ਨਾਲ ਜਿੱਤਿਆ ਹੈਗਾ। ਇਹ ਹੁਣ ਸਾਰੀ ਖੇਡ ਨਾ ਨਿਰਭਰ ਕਰਦੀ ਪੰਜਾਬ ਸਰਕਾਰ ਤੇ। ਉਹ ਵੱਖਰੀ ਗੱਲ ਹੈ ਕਿ ਉਹ ਰਿਲੀਜ਼ ਹੋਣ ਤੋਂ ਬਾਅਦ ਸਹੁੰ ਚੱਕਦਾ ਕਿ ਨਹੀਂ ਚੱਕਦਾ, ਉਹ ਬਾਅਦ ਦੇ ਵਿੱਚ ਸੈਕੰਡਰੀ ਗੱਲ ਆ। ਜਿਹੜੀ ਹੁਣ ਮੇਨ ਗੱਲ ਆ ਉਹ ਆ ਹੁਣ ਸੂਬਾ ਸਰਕਾਰ ਤੇ ਨਿਰਭਰ ਕਰਦੇ ਨੇ ਕਿ ਕੀ ਸੂਬਾ ਸਰਕਾਰ ਈਜ਼ੀਲੀ ਉਹਨੂੰ ਸੌਖੇ ਤਰੀਕੇ ਦੇ ਨਾਲ ਸਹੁੰ ਚੁੱਕਣ ਵਾਸਤੇ ਰਿਹਾਈ ਕਰੇਗੀ ਟੈਂਪਰੇਰੀ, ਜਾਂ ਫਿਰ ਉਹਨਾਂ ਨੂੰ ਫਿਰ ਅਦਾਲਤਾਂ ਦਾ ਸਹਾਰਾ ਲੈਣਾ ਪਏਗਾ।
ਜੀ, ਇੱਕ ਅਗਲਾ ਮਸਲਾ ਵੀ ਇੰਪੋਰਟੈਂਟ ਹੈ, ਉਹ ਬੜਾ ਚਰਚਾ ਦਾ ਵਿਸ਼ਾ ਬਣਿਆ ਆ, ਕੰਗਣਾ ਰਣੌਤ ਵਾਰ-ਵਾਰ ਨਾਮ ਆ ਰਿਹਾ ਕਿਉਂਕਿ ਉਹ ਮਸਲਾ ਛੋਟਾ ਨਹੀਂ ਰਿਹਾ, ਇੱਕ ਥੱਪੜ ਦੀ ਗੱਲ ਸਾਰੇ ਪਾਸੇ ਫੈਲੀ ਹੋਈ ਆ। ਤਾਂ ਹੁਣ ਸਿੱਟ ਬਣਦੀ ਹੈ ਇੱਕ ਨਵੀਂ, ਇੱਕ ਪਹਿਲਾਂ ਇਨਕੁਆਇਰੀ ਜਾਂਚ ਪੜਤਾਲ ਚੱਲ ਰਹੀ ਹੈ, ਹੁਣ ਕੁਲਵਿੰਦਰ ਕੌਰ ਦੇ ਪਿੰਡ ਵਾਸੀ, ਉਸ ਦੇ ਇਲਾਕੇ ਦੇ ਵਾਸੀ ਤੇ ਉਹਨਾਂ ਦਾ ਪਰਿਵਾਰ ਦੇ ਜੀ ਮੋਹਾਲੀ ਆਏ, ਕਿਸਾਨ ਜਥੇਬੰਦੀਆਂ ਨੇ ਅਗਵਾਈ ਕੀਤੀ, ਮਾਰਚ ਕੱਢਿਆ ਗਿਆ, ਵਫਦ ਮਿਲਦਾ। ਮੋਹਾਲੀ ਐਸਐਸਪੀ ਸੰਦੀਪ ਗਰਗ ਨੇ ਕਹਿੰਦੇ ਕਿ ਅਸੀਂ ਕਮੇਟੀ ਬਣਾਉਂਦੇ ਹਾਂ, ਜਾਂਚ ਕਮੇਟੀ, ਉਹ ਤੈਅ ਕਰ ਦੇਗੀ, ਰਿਪੋਰਟ ਛੇਤੀ ਲੈ ਆਵੇਗੀ। ਤੇ ਐਸਪੀ ਰੈਂਕ ਦੇ ਅਧਿਕਾਰੀ ਦੀ ਅਗਵਾਈ 'ਚ ਇੱਕੋ ਜਿਹੜੀ ਕਮੇਟੀ ਬਣੀ ਹੈ ਜਾਂਚ ਕਮੇਟੀ, ਉਹ ਉਸ ਦੇ ਨਾਲ ਕੀ ਸਿੱਟੇ ਨਿਕਲ ਸਕਦੇ ਆ ਜਾਂ ਫਿਰ ਗੱਲਾਂ ਅੱਗੇ ਪੈ ਸਕਦੀਆਂ?
ਦੇਖੋ, ਇਸ ਮਸਲੇ ਵਿੱਚ ਅਗਰ ਸੂਬਾ ਸਰਕਾਰ ਦੀ ਗੱਲ ਕੀਤੀ ਜਾਵੇ, ਉਹ ਤੇ ਕਿਸਾਨਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਖੁਸ਼ ਕਰਨ ਦਾ ਯਤਨ ਕਰ ਰਹੀ ਹੈ। ਜਿਹੜੀਆਂ ਧਾਰਾਵਾਂ ਦੇ ਤਹਿਤ ਮੋਹਾਲੀ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਉਹ ਬਣਦਾ ਨਹੀਂ ਸੀ। ਤਿੰਨ ਸੌ ਤੇਈ ਹੁੰਦਾ ਸੱਟ ਮਾਰ ਕਿਸੇ ਨੂੰ ਕਰਨੀ ਹੈਗੀ, ਉਹ ਮੈਡੀਕਲ ਨਹੀਂ ਹੋਇਆ ਕੰਗਣਾ ਰਣੌਤ ਦਾ। ਤਿੰਨ ਸੌ ਇਕਤਾਲੀ ਹੁੰਦਾ ਰਾਹ ਰੋਕਣਾ ਹੈਗਾ, ਮੈਂ ਕਿਸੇ ਦਾ ਰਾਹ ਰੋਕਦਾ ਜਾਂ ਤੁਸੀਂ ਕਿਸੇ ਦਾ ਰਾਹ ਰੋਕ ਕੇ ਪੰਗੇ ਲੈਂਦੇ ਹੋ, ਤੁਹਾਡੇ ਤੇ ਤਿੰਨ ਸੌ ਇਕਤਾਲੀ ਲੱਗ ਸਕਦੀ ਹੈ। ਉਹਨੇ ਤੇ ਰਾਹ ਨਹੀਂ ਰੋਕਿਆ, ਉਹ ਤੇ ਸਵੇਰ ਤੋਂ ਲਾ ਕੇ ਸ਼ਾਮ ਤੱਕ ਆਪਣੀ ਡਿਊਟੀ ਪਰਫਾਰਮ, ਉਹ ਤੇ ਅੱਠ ਘੰਟੇ ਵਾਸਤੇ ਡਿਊਟੀ ਚਾਰਟ ਆ ਉਹਦਾ ਚੜ੍ਹਿਆ ਹੋਇਆ ਕੁਲਵਿੰਦਰ ਕੌਰ ਦਾ, ਔਰ ਡਾਰਕ ਰੂਮ ਦੇ ਵਿੱਚ ਉਹਦੀ ਡਿਊਟੀ ਆ, ਉਹ ਤੇ ਰਾਹ ਰੋਕ ਨਹੀਂ ਸਕਦੀ, ਤਿੰਨ ਸੌ ਇਕਤਾਲੀ ਤੇ ਲੱਗ ਨਹੀਂ ਸਕਦੀ। ਲੇਕਿਨ ਕਿਤੇ ਨਾ ਕਿਤੇ ਸਰਕਾਰ ਨੇ ਸੈਂਟਰ ਨੂੰ ਵੀ ਖੁਸ਼ ਕਰਤਾ, ਕੰਗਣਾ ਰਣੌਤ ਨੂੰ ਵੀ ਖੁਸ਼ ਕਰਤਾ, ਪੰਜਾਬ ਦੇ ਕਿਸਾਨਾਂ ਨੂੰ ਖੁਸ਼ ਕਰਤਾ, ਕੋਈ ਬੇਲੇ ਬਾਲਾ। ਹੁਣ ਸਵਾਲ ਆ ਗਿਆ ਕਿ ਦੋ ਕਮੇਟੀਆਂ ਬਣੀਆਂ, ਇੱਕ ਤੇ ਸੰਦੀਪ ਗਰਗ ਹੋਣਾ ਨੇ ਕਮੇਟੀ ਬਣਾ ਦਿੱਤੀ ਐਸਪੀ ਸਿਟੀ ਵਨ ਦੀ ਅਗਵਾਈ ਦੇ ਵਿੱਚ, ਦੂਜੀ ਇਹਦੇ ਖਿਲਾਫ ਕੇਸ ਰਜਿਸਟਰਡ ਹੋ ਗਿਆ ਤੇ ਇਹਨੇ ਕਮੇਟੀ ਬਣਾਉਣੀ ਪਈ। ਕਮੇਟੀ ਦੇ ਵਿੱਚ ਜਿਹੜੀ ਹੋਏਗੀ, ਹੋ ਸਕਦਾ ਕੇਸ ਰੱਦ ਕਰ ਦੇਣ, ਕਿਉਂਕਿ ਜਦੋਂ ਮੁਕੱਦਮਾ ਦਰਜ ਹੁੰਦਾ, ਕੁਐਸ਼ ਕਰਨਾ ਹੋਵੇ, ਹਾਈ ਕੋਰਟ ਤੱਕ ਕੇਸ ਜਾਂਦਾ। ਦੂਜੇ ਪਾਸੇ ਉਹਦੀ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹਦਾ ਪਿਛਲਾ ਰਿਕਾਰਡ ਦੇਖਿਆ ਜਾਊਗਾ। ਕੁਲਵਿੰਦਰ ਕੌਰ ਦਾ ਸੋਲਾਂ ਸਾਲ ਦੀ ਸਰਵਿਸ ਦੇਖੀ ਜਾਊ ਕਿ ਉਹਨੇ ਪਹਿਲਾਂ ਵੀ ਕਦੀ ਮਿਸਬਿਹੇਵ ਕੀਤਾ, ਕੀ ਉਹ ਮੈਂਟਲੀ ਤੌਰ ਤੇ ਠੀਕ ਹੈ, ਕੀ ਉਹ ਫਿਜ਼ੀਕਲ ਤੌਰ ਤੇ ਠੀਕ ਹੈ, ਉਹ ਅਬਨੋਰਮਲ ਤਾਂ ਨਹੀਂ ਹੈਗੀ, ਉਹ ਸਾਈਕੋ ਤਾਂ ਨਹੀਂ ਹੈਗੀ, ਉਹ ਖੁੰਦਗੀ ਤੇ ਨਹੀਂ ਹੈਗੀ। ਉਹ ਚੀਜ਼ਾਂ ਲੈ ਕੇ ਉਹਨਾਂ ਨੇ ਇੱਕ ਸੈਪਰੇਟ ਕਮੇਟੀ ਬਣਾ ਦਿੱਤੀ ਹੈ ਡੀਆਈਜੀ ਦੀ ਅਗਵਾਈ ਦੇ ਵਿੱਚ। ਹੁਣ ਦੋਨਾਂ ਕਮੇਟੀਆਂ ਦੇ ਵਿੱਚ ਕੰਗਣਾ ਰਣੌਤ ਨੂੰ ਦੀ ਵੀ ਪੇਸ਼ੀ ਹੋਇਆ ਕਰੂਗੀ। ਜਦੋਂ ਸੀਆਈਐਸਐਫ ਦੇ ਡੀਆਈਜੀ ਇਹ ਕਮੇਟੀ ਉਹਦੀ ਅਗਵਾਈ 'ਚ ਜਾਂਚ ਹੋਏਗੀ, ਇਹਦੀ ਵੀ ਪੇਸ਼ੀ ਹੋਏਗੀ ਕੁਲਵਿੰਦਰ ਕੌਰ ਦੀ, ਜਿਹੜੇ ਉਸ ਸਮੇਂ ਡਿਊਟੀ ਦੇ ਤੈਨਾਤ ਸੀ ਉਹਨਾਂ ਦੀ ਵੀ ਪੇਸ਼ੀ ਹੋਏਗੀ ਔਰ ਕੰਗਣਾ ਰਣੌਤ ਵੀ ਪੇਸ਼ ਹੋਣਾ ਪਊਗਾ। ਹੁਣ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਜਿਹੜੇ ਇਹਨਾਂ ਦੇ ਡੀ ਡੀਆਈਜੀ ਦਿੱਲੀ ਤੋਂ ਆਏ ਸੀ ਵਿਨੇ ਕਾਜ਼ਰਾ, ਉਹਨਾਂ ਨੇ ਇਸ ਟਾਈਮ ਉੱਥੇ ਸੀਆਈਐਸਐਫ ਏਅਰਪੋਰਟ ਤੇ ਜਿਨ੍ਹਾਂ ਲੋਕਾਂ ਦੀ ਡਿਊਟੀ ਆ, ਜੋ ਸੀਆਈਐਸਐਫ ਦੇ ਮੁਲਾਜ਼ਮ ਤੇ ਅਧਿਕਾਰੀ ਨੇ, ਸਿਪਾਹੀ ਤੋਂ ਲੈ ਕੇ ਕਮਾਂਡੈਂਟ ਤੱਕ, ਉਹ ਕੋਈ ਕਰੀਬ ਗਿਣਤੀ ਸਾਢੇ ਚਾਰ ਸੌ ਦੇ ਆਸ-ਪਾਸ ਆ। ਉਹਨਾਂ ਦਾ ਇੱਕ ਦਰਬਾਰ ਲਾਇਆ, ਦਰਬਾਰ ਇਨ ਦਾ ਸੈਂਸ ਕਿ ਸਾਰਿਆਂ ਨੂੰ ਸਮਝਾਇਆ ਗਿਆ, ਕੁਲਵਿੰਦਰ ਕੌਰ ਨੇ ਵੀ ਸਮਝਾਇਆ ਵਾ। ਉੱਥੇ ਇਹ ਗੱਲਾਂ ਹੋਈਆਂ ਨੇ ਕਿ ਸਮਾਂ ਹੀ ਕੱਲ੍ਹ ਮਾੜਾ ਸੀ, ਕੁਝ ਸਮਾਂ ਕੁਲਵਿੰਦਰ ਕੌਰ ਦਾ ਮਾੜਾ ਸੀ, ਕੁਝ ਸਮਾਂ ਕੰਗਣਾ ਰਣੌਤ ਦਾ ਮਾੜਾ ਸੀ। ਹੁਣ ਸਵਾਲ ਆ ਗਿਆ ਕਿ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲਾ ਵਜ੍ਹਾ, ਉਹ ਤਾਂ ਕੰਗਣਾ ਰਣੌਤ ਕਹਿ ਰਹੀ ਹੈ। ਅਗਰ ਕੰਗਣਾ ਰਣੌਤ ਕਹਿ ਰਹੀ ਕਿ ਮੇਰੇ ਥੱਪੜ ਮਾਰਿਆ, ਤੇ ਫਿਰ ਕੰਗਣਾ ਰਣੌਤ ਦੀ ਸ਼ਿਕਾਇਤ ਕਿਉਂ ਨਹੀਂ ਦਰਜ ਕਰਵਾਈ ਗਈ? ਸੀਆਈਐਸਐਫ ਕਿਉਂ ਪਾਰਟੀ ਬਣੀ ਹੈਗੀ ਹੈ? ਇਹ ਬੜਾ ਮਾਸਟਰ ਗੇਮ ਖੇਡੀ ਗਈ ਹੈ। ਕੰਗਣਾ ਰਣੌਤ ਪਤਾ ਮੈਂ ਉਹ ਤੇ ਬਾਹਰ ਹੋ ਗਈ, ਸੀਆਈਐਸਐਫ ਵਾਲੇ ਦੌਰੇ ਚੋਂ ਬਾਹਰ ਹੋ ਗਈ, ਮੈਂ ਤੇ ਸ਼ਿਕਾਇਤ ਨਹੀਂ ਕੀਤੀ, ਸ਼ਿਕਾਇਤ ਵੀ ਸੀਆਈਐਸਐਫ ਪਾਰਟੀ ਬਣ ਗਈ। ਹੁਣ ਸੀਆਈਐਸਐਫ ਕਿਵੇਂ ਪਾਰਟੀ ਬਣ ਸਕਦੀ ਹੈਗੀ ਆ? ਉਹ ਤੇ ਕੰਗਣਾ ਰਣੌਤ ਬਣ ਸਕਦੀ ਹੈਗੀ ਆ। ਤੇ ਹੁਣ ਸਵਾਲ ਇਹ ਹੈ ਕਿ ਇਹ ਕੀ ਵਾਕਈ ਬੀਜੇਪੀ ਦੀ ਇੰਟਰਵੀਨ ਹੋ ਗਈ ਹੈ, ਸੈਂਟਰ ਸਰਕਾਰ ਦਾ ਸ਼ਮੂਲੀਅਤ ਹੋ ਗਈ ਹੈ ਕਿ ਸੀਆਈਐਸਐਫ ਪਾਰਟੀ ਬਣ ਜੇ? ਜਿਹੜਾ ਬੰਦਾ ਪੀੜਤ ਆ, ਕੰਗਣਾ ਰਣੌਤ ਦੇ ਮੁਤਾਬਕ ਉਹ ਪੀੜਤ ਆ, ਤੇ ਪੀੜਤ ਦੀ ਸ਼ਿਕਾਇਤ ਦਰਜ ਹੋਣੀ ਚਾਹੀਦੀ ਸੀ, ਤੇ ਇੱਥੇ ਪੁਲਿਸ ਨੂੰ ਜਿਹੜਾ ਕੇਸ ਗਿਆ ਉਹ ਸੀਆਈਐਸਐਫ ਵੱਲੋਂ ਗਿਆ ਹੈਗਾ। ਇਹ ਬੜਾ ਘਚੋਲਾ ਜਿਹਾ ਪਾ ਦਿੱਤਾ ਹੈਗਾ। ਪਰ ਦੋਨਾਂ ਮਸਲਿਆਂ ਦੇ ਵਿੱਚ ਇੱਕ ਤੇ ਡੀਆਈਜੀ ਕਰਨਗੇ ਸੀਆਈਐਸਐਫ, ਦੂਜੇ ਪਾਸੇ ਮੋਹਾਲੀ ਦਾ ਐਸਪੀ ਕਰੂਗਾ। ਜਦੋਂ ਮੋਹਾਲੀ ਦਾ ਐਸਪੀ ਜਾਂਚ ਕਰੂਗਾ, ਕੁਲਵਿੰਦਰ ਕੌਰ ਵੀ ਜਾਊਗੀ ਉੱਥੇ ਠਾਏ ਥਾਣੇ, ਜਿਹੜੇ ਉਸ ਸਮੇਂ ਡਿਊਟੀ ਤੇ ਹਾਜ਼ਰ ਸੀ ਉਹ ਵੀ ਜਾਣਗੇ। ਹੋ ਸਕਦਾ ਕੋਈ ਪ੍ਰਾਈਵੇਟ ਬੰਦਾ ਵੀ ਚੱਲ ਜੇ, ਵੀਡੀਓ ਦੇ ਵਿੱਚ ਉਹਨਾਂ ਨੂੰ ਵੀ ਟਰੇਸ ਕਰ ਕੀਤਾ ਜਾਊਗੀ ਪੁਲਿਸ, ਉਹ ਵੀ ਚਲੇ ਜਾਣਗੇ, ਤੇ ਫਿਰ ਉਹਨੂੰ ਕੰਗਣਾ ਰਣੌਤ ਨੂੰ ਵੀ ਮੋਹਾਲੀ ਐਸਪੀ ਦੇ ਸਾਹਮਣੇ ਪੇਸ਼ ਹੋਣਾ ਪਊਗਾ। ਮੋਹਾਲੀ ਦਾ ਜਿਹੜਾ ਐਸਪੀ ਨੂੰ ਜਾਂਚ ਦਿੱਤੀ ਗਈ, ਹਰਬੀਰ ਸਿੰਘ ਅਟਵਾਲ ਐਸਪੀ ਰੈਂਕ ਦੇ ਅਧਿਕਾਰੀ, ਉਹਦੇ ਨਾਲ ਹੋ ਸਕਦਾ ਕਿ ਇੱਕ ਡੀਐਸਪੀ ਲੇਡੀ ਲਾਈ ਜਾਵੇ ਜਾਂ ਇੰਸਪੈਕਟਰ ਰੈਂਕ ਦੀ ਲੇਡੀ ਲਾਈ ਜਾਵੇ। ਇੱਕ ਜਿਹੜੇ ਥਾਣੇ ਦੇ ਵਿੱਚ ਕੇਸ ਰਜਿਸਟਰਡ ਹੋਇਆ ਉੱਥੋਂ ਦਾ ਐਸਐਚਓ ਜਾਂ ਉੱਥੋਂ ਦਾ ਉਸ ਕੇਸ ਦਾ ਆਈਓ ਨੂੰ ਸ਼ਾਮਲ ਕੀਤਾ ਜਾਵੇ। ਪਰ ਦੋਨਾਂ ਮਸਲਿਆਂ 'ਚ ਕੰਗਣਾ ਰਣੌਤ ਦੀ ਵੀ ਪੇਸ਼ੀ ਲਾਜ਼ਮੀ ਆ।
ਕਿਉਂਕਿ ਇੱਕ ਪਾਸੇ ਤੁਸੀਂ ਸ਼ਿਕਾਇਤ ਨਹੀਂ ਦਰਜ ਕੀਤੀ, ਦੂਜੇ ਪਾਸੇ ਮੋਹਾਲੀ ਪੁਲਿਸ ਜਾਂਚ ਜਦ ਕਰੇਗੀ ਤੇ ਉਹ ਕੁਲਵਿੰਦਰ ਕੌਰ ਦੀ ਸਟੇਟਮੈਂਟ ਰਿਕਾਰਡ ਹੋਏਗੀ ਤੇ ਸਟੇਟਮੈਂਟ ਰਿਕਾਰਡ ਤੇ ਕੰਗਣਾ ਰਣੌਤ ਦੀ ਹੋਏਗੀ। ਇਹ ਕਾਫੀ ਪੇਚੀਦਗੀ ਆ। ਮੈਨੂੰ ਲੱਗਦਾ ਐਂਡ ਆਫ ਦਾ ਡੇ ਜਾ ਕੇ ਨਾ ਜੀ ਕਿਤੇ ਨਾ ਕਿਤੇ ਸਮਝੌਤਾ ਜਿਹਾ ਹੋ ਜਾਊਗਾ, ਕਿਤੇ ਨਾ ਕਿਤੇ ਕੋਈ ਖੇਦ ਵਿਅਕਤ ਕਰ ਦੋ, ਕਦੀ ਕਦੇ ਅਪੋਲੋਜਾਈਜ਼ ਕਰ ਦੇਣਗੇ। ਇਸ ਤੋਂ ਇਲਾਵਾ ਮੈਨੂੰ ਲੱਗਦਾ ਕੇਸ ਵਧਣੇ, ਕਿਉਂਕਿ ਕੁੜੀ ਸਸਪੈਂਡ ਚੱਲ ਰਹੀ ਆ, ਉਹਨੂੰ ਬਹਾਲ ਕਰਨਾ ਪੈਣਾ। ਕਾਨੂੰਨ ਮੁਤਾਬਕ ਤੁਸੀਂ ਕਿਸੇ ਨੂੰ ਬਹਾਲ ਇੰਨਾ ਚਿਰ ਤੇ ਸਸਪੈਂਡ ਰੱਖ ਨਹੀਂ ਸਕਦੇ। ਜਿਵੇਂ ਪੰਜਾਬ ਸਰਕਾਰ ਨੇ ਪਰਮਰਾਜ ਸਿੰਘ ਉਮਰਾਲੇ ਨੂੰ ਪਿਛਲੇ ਸੱਤ ਸਾਲ ਤੋਂ ਹੀ ਬਹਾਲ ਸਸਪੈਂਡ ਕੀਤਾ ਆ। ਸੁਪਰੀਮ ਕੋਰਟ ਕਹਿੰਦੀ ਇਹ ਕਿਹੜਾ ਦੇਸ਼ ਦਾ ਕਾਨੂੰਨ ਆ ਵੀ ਤੁਸੀਂ ਬੰਦੇ ਨੂੰ ਸੱਤ ਸਾਲ ਤੋਂ ਹੀ ਸਸਪੈਂਡ ਕਰਕੇ ਰੱਖਿਆ। ਉੱਥੇ ਵੀ ਕਾਨੂੰਨ ਇਹੀ ਆ, ਚਾਹੇ ਸੀ I S F ਆ, ਚਾਹੇ ਕੋਈ ਸਟੇਟ ਪੁਲਿਸ ਆ, ਆਰਮੀ ਦਾ ਇੱਕ ਵੱਖਰਾ ਕੋਰਟ ਮਾਰਸ਼ਲ ਹੁੰਦਾ, ਪਰ ਸੀ I S F ਹੈ ਤੇ ਸਾਰੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਆ ਵੀ ਤੁਸੀਂ ਵੱਧ ਤੋਂ ਵੱਧ ਕਿੰਨੇ ਛੇ ਮਹੀਨੇ ਰੱਖ ਸਕਦੇ ਨੇ, ਉਦੋਂ ਨੂੰ ਬਹਾਲ ਕਰਨਾ ਪਊਗਾ। ਹਾਂ, ਉਹਨੂੰ ਵੱਧ ਤੋਂ ਵੱਧ ਕੀ ਸਜ਼ਾ ਦੇ ਸਕਦੇ, ਸਸਪੈਂਸ਼ਨ ਤੇ ਹੋ ਚੁੱਕੀ ਆ, ਉਹਨੂੰ ਪੰਜਾਬ ਤੋਂ ਬਦਲ ਕੇ ਕਿਸੇ ਹੋਰ ਸਟੇਸ਼ਨ ਤੇ ਲਾ ਦੇਣਗੇ। ਹਾਂ, ਹੋ ਸਕਦਾ ਕਿ ਉਹਨੂੰ ਭਵਿੱਖ ਦੇ ਵਿੱਚ ਵੀ ਆਈ ਪੀ ਡਿਊਟੀ ਤੇ ਨਾ ਲਗਾਇਆ ਜਾਵੇ।
ਜੀ। ਇੱਕ ਤੀਜਾ ਮਸਲਾ ਹੈ ਭਾਜਪਾ ਦੀ ਵਜ਼ਾਰਤ ਦਾ। ਸੈਂਟਰ ਦੇ ਵਿੱਚ ਨਵੀਂ ਸਰਕਾਰ ਐਨ ਡੀ ਏ ਦੀ ਸਹੁੰ ਚੁੱਕੀਆਂ ਜਾ ਰਹੀਆਂ ਨੇ, ਸਰਕਾਰ ਬਣ ਰਹੀ ਹੈ, ਸਭ ਨੂੰ ਪਤਾ ਲੱਗ ਗਿਆ ਕਿਉਂਕਿ ਸਮਰਥਨ ਮਿਲ ਗਿਆ ਐਨ ਡੀ ਏ ਦੀ ਜਿੰਨੀਆਂ ਪਾਰਟੀਆਂ ਸੀ ਤੇ ਇੰਡੀਆ ਗੱਠਜੋੜ ਨੰਬਰਾਂ 'ਚ ਰਹਿ ਗਿਆ ਪਿੱਛੇ। ਹੁਣ ਰਵਨੀਤ ਸਿੰਘ ਬਿੱਟੂ ਜਿਹੜੇ ਕਾਂਗਰਸ ਦਾ ਹਿੱਸਾ ਸੀ ਪਰ ਉਮੀਦਵਾਰ ਬਣਦੇ ਆ, ਲੁਧਿਆਣੇ ਤੋਂ ਹਾਰ ਜਾਂਦੇ ਆ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਨਾਲ, ਉਹਨਾਂ ਨੂੰ ਵਜ਼ਾਰਤ ਮਿਲ ਗਈ ਹੁਣ ਸੈਂਟਰ ਦੇ ਅੰਦਰ। ਹੁਣ ਜਿਹੜੇ ਉਹ ਮੰਤਰੀ ਬਣਾਉਣ ਦੀ ਜਾਂ ਵਜ਼ਾਰਤ ਮਿਲਣੀ, ਇਹਦੇ ਮਾਇਨੇ ਕੀ ਹੈ? ਕਿਉਂਕਿ ਰਵਨੀਤ ਸਿੰਘ ਬਿੱਟੂ ਨੂੰ ਥੋੜ੍ਹਾ ਜਿਹਾ ਧਰਵਾਸ ਤਾਂ ਹੋਇਆ ਹੋਣਾ ਕਿ ਚਾਹੇ ਮੈਂ ਨੁਕਸਾਨ ਕਰਾ ਲਿਆ ਹਾਰ ਕੇ, ਪਹਿਲਾਂ ਜਿੱਤ ਸਕਦਾ ਸੀ ਕਾਂਗਰਸ ਵੱਲੋਂ, ਪਰ ਹੁਣ ਸੈਂਟਰ ਦੇ ਵਿੱਚ ਅਸੀਂ ਵਜ਼ੀਰ ਆ, ਸਰਕਾਰ ਸਾਡੀ ਹੈ।
ਸੰਦੀਪ, ਕਹਿੰਦੇ ਹੁੰਦੇ ਨਾ ਵੀ ਇਹ ਯਾਰੀ ਹੈ ਹਨਾ, ਛੋਲਿਆਂ ਦਾ ਵੱਢ ਨਹੀਂ ਆ, ਤੇ ਜੇ ਯਾਰੀ ਪੁਗਾਈ ਹੈ ਫਿਰ ਅਮਿਤ ਸ਼ਾਹ ਨੇ ਪੁਗਾਈ ਹੈਗੀ।
ਹੂੰ ਛੋਲਿਆਂ ਦਾ ਵੱਢ।
ਪੰਜਾਬ ਦੇ ਕਹਿੰਦੇ ਫਿਰ ਯਾਰ ਇਦਾਂ ਦੇ ਹੀ ਹੋਣੇ ਚਾਹੀਦੇ, ਇਹਨੂੰ ਕਹਿੰਦੇ ਨੇ ਇੱਟ ਵਰਗੀ ਯਾਰੀ। ਦੇਖੋ, ਜਦੋਂ ਅਮਿਤ ਸ਼ਾਹ ਆਏ ਹੀ ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਨੇ ਲੁਧਿਆਣੇ ਦੇ ਲੋਕਾਂ ਨੂੰ ਕੀ ਅਪੀਲ ਕੀਤੀ ਕਿ ਜਿਤਾ ਕੇ ਤੁਸੀਂ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਾ ਦਿਓ, ਉਸ ਤੋਂ ਬਾਅਦ ਵੱਡਾ ਬੰਦਾ ਮੈਂ ਬਣਾ ਦੂੰਗਾ। ਹੁਣ ਲੁਧਿਆਣੇ ਵਾਲਿਆਂ ਨੇ ਤੇ ਵੱਡਾ ਬੰਦਾ ਤੇ ਬਣਾਤਾ ਰਾਜਾ ਅਮਰਿੰਦਰ ਸਿੰਘ ਵੜਿੰਗ ਐਮਪੀ ਬਣਾਤਾ, ਰਵਨੀਤ ਸਿੰਘ ਬਿੱਟੂ ਨੂੰ ਹਰਾ ਦਿੱਤਾ, ਪਰ ਫਿਰ ਵੀ ਉਹਨਾਂ ਨੇ ਯਾਰੀ ਨਿਭਾਈ ਅਮਿਤ ਸ਼ਾਹ ਨੇ ਕਿ ਜਿਹੜੇ ਮੈਂ ਲੁਧਿਆਣੇ ਦੇ ਵਿੱਚ ਪੰਜਾਬ ਦੇ ਵਿੱਚ ਜਾ ਕੇ ਬੋਲ ਬੋਲੇ ਸੀ, ਉਹ ਅਮਿਤ ਸ਼ਾਹ ਸਾਹਿਬ ਨੇ ਆਪਣੇ ਬੋਲ ਪੁਗਾ ਦਿੱਤੇ। ਰਵਨੀਤ ਸਿੰਘ ਬਿੱਟੂ ਨੂੰ ਐਮਪੀ ਤੇ ਮਿਨਿਸਟਰ ਤੇ ਬਣਾ ਹੀ ਦਿੱਤਾ, ਉਹ ਆਪਣੇ ਆਪ 'ਚ ਇੱਕ ਵੱਡੀ ਗੱਲ ਆ। ਔਰ ਰਵਨੀਤ ਸਿੰਘ ਬਿੱਟੂ ਤੇ ਪਰਿਵਾਰ ਸਾਰਾ ਸ਼ੁਕਰੀਆ ਅਦਾ ਕਰ ਰਹੇ ਨੇ ਕਿ ਰਵਨੀਤ ਸਿੰਘ ਬਿੱਟੂ ਦੀ ਸਟੇਟਮੈਂਟ ਹੋਈ ਕਿ ਮੇਰੀ ਆਸ ਪੂਰੀ ਹੋਈ ਆ। ਹੋ ਸਕਦਾ ਕਿ ਉਹਨਾਂ ਦੀ ਜਿਹੜੀ ਆਸ ਜਾਂ ਪਿਆਸ ਕੁਰਸੀ ਦੀ ਸੈਂਟਰ ਦੇ ਵਿੱਚ, ਉਹ ਸੈਂਟਰ ਸਰਕਾਰ ਜਦੋਂ ਉਹਨਾਂ ਦੀ ਆਪਣੀ ਸੀ ਨਹੀਂ ਹੋ ਪਾਈ, ਕਿਉਂਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਚੌਵੀ ਤੱਕ ਦਸ ਸਾਲ ਇਹ ਰਹੇ ਨੇ ਮਿਨਿਸਟਰ, ਸੈਂਟਰ ਸਰਕਾਰ ਬੀਜੇਪੀ ਦੀ ਰਹੀ ਆ। ਇਹ ਦੋਵੇਂ ਵਾਰ ਐਮਪੀ, ਪਹਿਲੀ ਦਫਾ ਉਹ ਐਮਪੀ ਬਣੇ ਦੋ ਹਜ਼ਾਰ ਨੌ ਦੇ ਵਿੱਚ। ਦੋ ਹਜ਼ਾਰ ਨੌ ਦੇ ਵਿੱਚ ਪੰਜਾਬ ਉਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਯੂਪੀਏ ਟੂ ਸੀ। ਯੂਪੀਏ ਟੂ ਦੇ ਵਿੱਚ ਉਦੋਂ ਮਿਨਿਸਟਰ ਕਿਹੜੀ ਲੈ ਲਏ ਉਹਨਾਂ ਪੰਜਾਬ ਤੋਂ, ਪਰਨੀਤ ਕੌਰ ਹੋਣੀ। ਉਦੋਂ ਰਵਨੀਤ ਸਿੰਘ ਬਿੱਟੂ ਫਸਟ ਟਾਈਮ ਦੇ ਐਮ MP, ਇਸ ਕਰਕੇ ਉਦੋਂ ਉਹਨਾਂ ਦਾ ਦਾਅ ਨਹੀਂ ਲੱਗਾ। ਫਿਰ ਉਦੋਂ ਦੂਜੀ ਵਾਰ ਉਹਨਾਂ ਨੂੰ ਲੈ ਲਿਆ, ਮਨੀਸ਼ ਤਿਵਾੜੀ ਹੋਣਾਂ ਨੂੰ ਲੈ ਲਿਆ। ਹੁਣ ਇੱਥੇ ਯਾਰੀ ਵੀ ਆ ਗਈ ਅਮਿਤ ਸ਼ਾਹ ਸਾਹਿਬ ਦੀ ਔਰ ਸੈਂਟਰ ਦੇ ਵਿੱਚ ਉਹ ਵਜ਼ੀਰ ਵੀ ਬਣ ਗਏ, ਇੱਕ ਬਹੁਤ ਵੱਡੀ ਗੱਲ ਹੈ ਸੰਦੀਪ। ਲੇਕਿਨ ਜਿਹੜੀ ਬੀਜੇਪੀ ਨੇ ਐਗਜ਼ਾਮਪਲ ਸੈੱਟ ਕੀਤੀ ਨਾ, ਖਾਸ ਕਰਕੇ ਪੰਜਾਬ ਨੂੰ ਲੈ ਕੇ, ਜਾਂ ਬੀਜੇਪੀ ਨੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜੇ ਇਹਨਾਂ ਦੇ ਉਮੀਦਵਾਰ ਲੋਕ ਸਭਾ ਚੋਣਾਂ ਹਾਰਦੇ ਰਹੇ ਨੇ, ਉਹਨਾਂ ਨੂੰ ਇਹ ਵਜ਼ੀਰ ਬਣਾਉਂਦੇ ਰਹੇ ਨੇ। ਪੰਜਾਬ ਦੀ ਗੱਲ ਕਰ ਲਓ, ਤਿੰਨ ਹੋ ਚੁੱਕੇ ਨੇ, ਹੈਟ੍ਰਿਕ ਹੋ ਗਈ, ਹਾਰੇ ਹੋਏ ਉਮੀਦਵਾਰਾਂ ਨੂੰ ਸੈਂਟਰ ਦੇ ਵਿੱਚ ਵਜ਼ੀਰ ਬਣਾਇਆ ਗਿਆ। ਪਹਿਲੀ ਦਫਾ ਦੋ ਹਜ਼ਾਰ ਚੌਦਾਂ ਦੇ ਵਿੱਚ ਅਰੁਣ ਜੇਤਲੀ ਜਿਹੜੇ ਬੀਜੇਪੀ ਦੇ ਨੰਬਰ ਦੋ ਉਮੀਦਵਾਰ ਸੀ, ਪ੍ਰਧਾਨ ਮੰਤਰੀ ਤੋਂ ਬਾਅਦ ਉਹ ਚਿਹਰੇ ਸੀ, ਲੋਕਾਂ ਨੂੰ ਪਤਾ ਸੀ ਕਿ ਇਹਨਾਂ ਨੇ ਬਣਨਾ ਹੀ ਬਣਨਾ, ਫਾਈਨਾਂਸ ਮਿਨਿਸਟਰ ਬਣਨਾ ਹੀ ਬਣਨਾ। ਅੰਮ੍ਰਿਤਸਰ ਲੋਕਾਂ ਨੇ ਹਰਾ ਦਿੱਤਾ, ਕੈਪਟਨ ਅਮਰਿੰਦਰ ਸਿੰਘ ਨੂੰ ਡੇਢ ਲੱਖ ਦੇ ਕਰੀਬ ਜਿਤਾ ਦਿੱਤਾ ਹੈਗਾ। ਹਾਰਨ ਤੋਂ ਬਾਅਦ ਫਿਰ ਉਹਨਾਂ ਨੇ ਫਿਰ ਅਰੁਣ ਜੇਤਲੀ ਸਾਹਿਬ ਨੂੰ ਮਿਨਿਸਟਰ ਬਣਾ ਦਿੱਤਾ। ਦੋ ਹਜ਼ਾਰ ਉੱਨੀ ਦੇ ਵਿੱਚ ਹਰਦੀਪ ਸਿੰਘ ਪੁਰੀ ਸਾਹਿਬ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤਸਰ ਚੋਣ ਲੜਾਈ ਗਈ ਕਿ ਚਲੋ ਇਹ ਅੰਮ੍ਰਿਤਸਰ ਤੇ ਇੱਕ ਸ਼ਹਿਰੀ ਸਿੱਖ ਨੂੰ ਦੇ ਦਿੰਦੇ ਹੈਗੇ ਨੇ। ਹੁਣ ਪਹਿਲਾਂ ਉਹਨਾਂ ਨੇ ਦਿੱਤਾ ਖੱਤਰੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਸੀ ਅਰੁਣ ਜੇਤਲੀ ਸਾਹਿਬ, ਲੋਕਾਂ ਨੇ ਉਹ ਵੀ ਹਰਾ ਦਿੱਤਾ। ਫਿਰ ਉਹਨਾਂ ਨੇ ਇੱਕ ਸ਼ਹਿਰੀ ਸਿੱਖ ਦਿੱਤਾ ਹਰਦੀਪ ਸਿੰਘ ਪੁਰੀ, ਅੰਮ੍ਰਿਤਸਰ ਦੇ ਲੋਕਾਂ ਨੇ ਉਹਨੂੰ ਵੀ ਹਰਾ ਦਿੱਤਾ। ਤੇ ਫਿਰ narendra modi ਸਾਹਿਬ ਨੇ ਉਸ ਸ਼ਹਿਰੀ ਸਿੱਖ ਨੂੰ ਪੰਜਾਬ ਦੇ ਕੋਟੇ 'ਚੋਂ ਸਿਰ ਤੇ ਪੱਗ ਆ, ਸਿੱਖੀ ਆ, ਕੋਟਾ ਵਾ, ਉਹਨਾਂ ਨੂੰ ਸੈਂਟਰ ਦੇ ਵਿੱਚ ਵਜ਼ੀਰ ਬਣਾ ਦਿੱਤਾ। ਹਰਦੀਪ ਸਿੰਘ ਪੁਰੀ ਸਾਹਿਬ ਮਿਨਿਸਟਰ ਦੇ ਬਣ ਗਏ, ਲੇਕਿਨ ਪੰਜਾਬ ਵੱਲੋਂ ਉਹਨਾਂ ਨੇ ਮੂੰਹ ਨਹੀਂ ਕੀਤਾ। ਐਰ ਕਿ ਉਹਨਾਂ ਨੇ ਪਹਿਲਾਂ ਖੱਤਰੀ, ਫਿਰ ਸ਼ਹਿਰੀ ਸਿੱਖ, ਹੁਣ ਇਸ ਵਾਰ ਵੀਹ ਸੌ ਚੌਵੀ ਦੀਆਂ ਵਿੱਚ ਉਹਨਾਂ ਨੇ ਜੱਟ ਸਿੱਖ ਲਿਆਂਦਾ ਸਿੱਧਾ ਅਮਰੀਕਾ ਤੋਂ ਰਿਟਾਇਰ ਹੋ ਕੇ, ਤਰਨਜੀਤ ਸਿੰਘ ਸੰਧੂ ਉਰਫ ਸਮੁੰਦਰੀ, ਲੋਕਾਂ ਨੇ ਉਹਨੂੰ ਹਰਾ ਕੇ ਫਿਰ ਗੁਰਜੀਤ ਸਿੰਘ ਔਜਲਾ ਜਿਤਾ ਦਿੱਤਾ ਹੈਗਾ। ਲੱਗਦਾ ਸੀ ਅੰਮ੍ਰਿਤਸਰ ਲੋਕਾਂ ਨੂੰ ਆਸ ਸੀ ਕਿ ਆਪਾਂ ਚਲੋ ਇਹ ਤਰਨਜੀਤ ਸਿੰਘ ਸੰਧੂ ਨੂੰ ਵੀ ਹਰਾ ਦਿੰਦੇ ਹਾਂ, ਜੇਤਲੀ ਸਾਹਿਬ ਵਾਂਗੂ, ਪੁਰੀ ਸਾਹਿਬ ਵਾਂਗੂ ਆਪੇ ਮੋਦੀ ਸਾਹਿਬ ਦੀ ਜੇ ਸਰਕਾਰ ਬਣ ਗਈ ਸੈਂਟਰ ਦੇ ਵਿੱਚ ਵਜ਼ੀਰ ਬਣਾ ਦੇਣਗੇ। ਪਰ ਇਸ ਵਾਰ ਤਰਨਜੀਤ ਸਿੰਘ ਸੰਧੂ ਜਾਂ ਅੰਮ੍ਰਿਤਸਰੀਆਂ ਦਾ ਭਰਮ ਭੁਲੇਖੇ ਦੂਰ ਹੋ ਗਏ। ਐਰ ਕਿ ਉਹਨਾਂ ਕਹਿੰਦੇ ਲੁਧਿਆਣੇ ਐਕਸਪੈਰੀਮੈਂਟ ਕਰਦੇ ਆਪਾਂ, ਇੱਕ ਹੋਰ ਜੱਟ ਸਿੱਖ ਨੂੰ ਸੈਂਟਰ ਦੇ ਵਿੱਚ ਵਜ਼ੀਰ ਬਣਾਉਂਦੇ ਨੇ, ਉਹ ਬਣਾਤਾ ਰਵਨੀਤ ਸਿੰਘ ਬਿੱਟੂ। ਔਰ ਪਹਿਲਾਂ ਹੀ ਰਵਨੀਤ ਸਿੰਘ ਬਿੱਟੂ ਤਿੰਨ ਦਫਾ ਦੇ MP, ਚੌਥੀ ਵਾਰ ਇਲੈਕਸ਼ਨ ਹਾਰ ਚੁੱਕੇ ਨੇ। ਔਰ ਇੱਕ ਬਿੰਦ ਸਿੰਘ ਪਰਿਵਾਰ, ਕਾਂਗਰਸੀ ਪਰਿਵਾਰ, ਕੱਟੜ ਪਰਿਵਾਰ, ਜਿਹੜੇ ਪੰਜਾਹ ਸਾਲ ਕਾਂਗਰਸ ਦੀ ਪਾਰਟੀ ਕਰਕੇ ਐਮ ਐਲ ਏ ਤੋਂ ਲੈ ਕੇ ਚੀਫ ਮਿਨਿਸਟਰ ਦੇ ਅਹੁਦੇ ਤੇ ਪਹੁੰਚੇ, ਅਗਰ ਉਹਨਾਂ ਦਾ ਕੋਈ ਘਰ ਦਾ ਬੰਦਾ ਬੀਜੇਪੀ ਨੇ ਤੋੜ ਲਿਆ, ਉਹ ਵੱਡੀ ਗੱਲ ਹੈ। ਔਰ ਦੂਜਾ ਅਮਿਤ ਸ਼ਾਹ ਨੇ ਆਪਣਾ ਵਾਅਦਾ ਪੂਰਾ ਕੀਤਾ ਹੈਗਾ, ਇਹ ਆਪਣੇ ਆਪ 'ਚ ਵੱਡੇ ਗੱਲ ਸੀ। ਔਰ ਪੰਜਾਬ ਤੋਂ ਦੋ ਮਿਨਿਸਟਰ ਹੋ ਗਏ, ਇੱਕ ਹਰਦੀਪ ਸਿੰਘ ਪੁਰੀ ਸਾਹਿਬ, ਦੂਜੇ ਰਵਨੀਤ ਸਿੰਘ ਬਿੱਟੂ। ਹੁਣ ਰਵਨੀਤ ਸਿੰਘ ਬਿੱਟੂ ਨੂੰ ਦੇਖੋ, ਹਿੰਦੁਸਤਾਨ ਦੇ ਕਿਹੜੇ ਕੋਨੇ 'ਚ ਰਾਜ ਸਭਾ ਸੀਟ ਖਾਲੀ ਹੋਏਗੀ, ਉਹਦੀ ਜਗ੍ਹਾ ਉਹਨੂੰ ਐਡਜਸਟ ਕੀਤਾ ਜਾਊਗਾ। ਜਿਵੇਂ ਜਦੋਂ ਡਾਕਟਰ ਮਨਮੋਹਨ ਸਿੰਘ ਹੋਣੀ ਦਿੱਲੀ ਤੋਂ ਹਾਰ ਗਏ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ, ਉਹਨਾਂ ਨੂੰ ਫਿਰ ਅਸਮ ਤੋਂ ਜਾ ਕੇ, ਉਹਨਾਂ ਜ਼ਿੰਦਗੀ 'ਚ ਪਹਿਲੀ ਇਲੈਕਸ਼ਨ ਲੜੀ ਸੀ, ਉਹੀ ਹਾਰ ਗਏ, ਫਿਰ ਉਹਨਾਂ ਨੂੰ ਜਾ ਕੇ ਅਸਮ ਦੇ ਵਿੱਚ ਰਾਜ ਸਭਾ ਮੈਂਬਰ ਬਣਾਇਆ ਗਿਆ। ਹੁਣ ਰਵਨੀਤ ਸਿੰਘ ਬਿੱਟੂ ਨੂੰ ਕੀ ਹਰਿਆਣੇ ਤੋਂ ਮੈਂਬਰ ਬਣਾਇਆ ਜਾਊਗਾ ਰਾਜ ਸਭਾ ਮੈਂਬਰ? ਕਿਉਂਕਿ ਛੇ ਮਹੀਨੇ ਦੇ ਵਿੱਚ ਵਿੱਚ ਤੇ ਤੁਹਾਨੂੰ ਕੋਈ ਨਾ ਕੋਈ ਉਹਨਾਂ ਨੂੰ ਰਾਜ ਸਭਾ ਦੇ ਜ਼ਰੀਏ ਭੇਜਣਾ ਹੀ ਪੈਣਾ। ਉਹ ਕੀ ਇੱਥੋਂ ਸੀਟ ਖਾਲੀ ਹੋ ਰਹੀ ਹੈ? ਕਿਉਂਕਿ ਹਰਿਆਣੇ 'ਚੋਂ ਦਪਿੰਦਰ ਸਿੰਘ ਹੁੱਡਾ ਦੀ ਸੀਟ ਖਾਲੀ ਹੋ ਰਹੀ ਹੈ, ਕਿਉਂਕਿ ਉਹ ਲੋਕ ਸਭਾ ਮੈਂਬਰ ਚੁਣੇ ਗਏ ਨੇ।
ਤੇ ਉੱਥੇ ਬੀਜੇਪੀ ਦਾ ਕੋਟਾ ਬੰਦ ਹੈਗਾ, ਉਸ ਕੋਟੇ ਦੇ ਤਹਿਤ ਸ਼ਾਇਦ ਰਵਨੀਤ ਸਿੰਘ ਬਿੱਟੂ ਦਾ ਦਾਅ ਲੱਗ ਜੇ। ਜੇ ਹਰਿਆਣੇ ਤੋਂ ਨਾ ਲੱਗੇ ਤੇ ਕਿਸੇ ਹੋਰ ਸਟੇਟ ਤੋਂ ਪੈਂਦਾ ਨਾ, ਯੂਪੀ, ਮਤਲਬ ਪ੍ਰਧਾਨ ਮੰਤਰੀ ਨੇ ਜਦ ਮਿਨਿਸਟਰ ਬਣਾ ਹੀ ਦਿੱਤਾ, ਉਹ ਜਿਹਨੂੰ ਮਰਜ਼ੀ ਖਾਲੀ ਕਰਵਾ ਦੇਣਗੇ ਸੀਟ ਵੀ ਤੂੰ ਖਾਲੀ ਕਰੇ, ਰਵਨੀਤ ਸਿੰਘ ਬਿੱਟੂ ਨੂੰ ਭੇਜਣਾ ਹੈਗਾ। ਜਾਂ ਹੋ ਸਕਦਾ ਮੱਧ ਪ੍ਰਦੇਸ਼ ਦੇ ਵਿੱਚ ਉਹਨਾਂ ਦਾ ਕੋਟਾ ਬਣ ਜੇ, ਹੋ ਸਕਦਾ ਯੂਪੀ ਦੇ ਵਿੱਚ ਬਣ ਜੇ, ਹੋ ਸਕਦਾ ਉੱਤਰਾਖੰਡ ਦੇ ਵਿੱਚ ਬਣ ਜੇ। ਕਿਤੇ ਨਾ ਕਿਤੇ ਤਾਂ ਉਹਨਾਂ ਨੇ ਸੋਚ ਕੇ ਰੱਖਿਆ ਹੋਊਗਾ। ਪਰ ਰਵਨੀਤ ਸਿੰਘ ਬਿੱਟੂ ਵੀ ਦੇਖੋ, ਤਿੰਨ ਵਾਰਾਂ ਦਾ ਐਮਪੀ, ਇਲੈਕਸ਼ਨ ਹਾਰ ਗਿਆ ਔਰ ਫਿਰ ਅਮਿਤ ਸ਼ਾਹ ਨੇ ਆਪਣੇ ਜਿਹੜੇ ਬੋਲ ਉਹ ਪੁਗਾਏ ਹੈਗੇ ਨੇ। ਹੁਣ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਚਾਹੀਦਾ ਕਿ ਜਿਵੇਂ ਤੁਸੀਂ ਪੰਜਾਬ ਨੂੰ ਲੈ ਕੇ ਜਾਂ ਕਿਸਾਨਾਂ ਨੂੰ ਲੈ ਕੇ ਤਿੱਖੀਆਂ ਗੱਲਾਂ, ਕੌੜੀਆਂ ਗੱਲਾਂ ਕਰਦੇ ਰਹੇ ਹੋ, ਹੁਣ ਤੁਸੀਂ ਸੈਂਟਰ ਦੇ ਵਜ਼ੀਰ ਬਣ ਗਏ, ਵੱਡਾ ਦਿਲ ਚਾਹੀਦਾ ਹੈਗਾ। ਤੁਹਾਡੀ ਜ਼ਿੰਮੇਵਾਰੀ ਬਣਦੀ ਕਿ ਪੰਜਾਬ ਵਾਸਤੇ ਉੱਥੋਂ ਚੰਗੀਆਂ ਗਰਾਂਟਾਂ ਲੈ ਕੇ ਲੈਣ। ਤੁਹਾਡੀ ਪਾਰਟੀ ਨੂੰ ਪੰਜਾਬ ਤੇ ਤੁਹਾਡਾ ਖਾਤਾ ਨਹੀਂ ਖੁੱਲਿਆ, ਪਰ ਤੁਹਾਨੂੰ ਸਤਾਈ ਤੇ ਅੱਖ ਰੱਖਣੀ ਚਾਹੀਦੀ ਹੈ, ਬੱਤੀ ਤੇ ਅੱਖ ਰੱਖਣੀ ਚਾਹੀਦੀ ਹੈ ਕਿ ਤੁਹਾਡੀ ਸਰਕਾਰ ਪੰਜਾਬ 'ਚ ਬਣੇ। ਪਰ ਉਸ ਵਾਸਤੇ ਹਰਦੀਪ ਸਿੰਘ ਪੁਰੀ ਨੂੰ ਵੀ ਬੜਾ ਕੁਝ ਕਰਨਾ ਪਏਗਾ ਤੇ ਰਵਨੀਤ ਸਿੰਘ ਬਿੱਟੂ ਨੂੰ ਵੀ ਕਰਨਾ ਪਏਗਾ। ਜੋ ਪਿਛਲੇ ਲੋਕਾਂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਭੁਲਾ ਦੇਣੀਆਂ ਚਾਹੀਦੀਆਂ, ਚਾਹੇ ਕਿਸਾਨ ਵਾਲੇ ਮਸਲੇ, ਹਾਂ ਤੁਸੀਂ ਕਿਉਂਕਿ ਸਿੱਖਾਂ ਨੂੰ ਖਾਲਸੇ ਨੂੰ ਲੈ ਕੇ ਬਹੁਤ ਕੁਝ ਬੋਲਦੇ ਨੇ, ਪਰ ਹੁਣ ਤੁਸੀਂ ਸੈਂਟਰ ਦੇ ਵਜ਼ੀਰ ਹੋ, ਤੁਹਾਡਾ ਕੱਦ ਬਹੁਤ ਵੱਡਾ ਕਰਤਾ ਵਾਕਈ ਉਹਨੇ ਅਮਿਤ ਸ਼ਾਹ ਨੇ ਜੋ ਕਿਹਾ ਨਾ ਕਿ ਮੈਂ ਵੱਡਾ ਬੰਦਾ ਬਣਾਉ, ਤੁਹਾਡਾ ਵੱਡਾ ਕੱਦ ਕਰ ਦਿੱਤਾ ਹੈਗਾ। ਜਦੋਂ ਕਿਸੇ ਬੰਦੇ ਦਾ ਵੱਡਾ ਕੱਦ ਹੋ ਜਾਂਦਾ ਨਾ, ਉਹਦਾ ਦਿਲ ਹੋਰ ਵੱਡਾ ਹੋ ਜਾਂਦਾ। ਇੱਥੇ ਹੁਣ ਤੁਹਾਡੇ ਦਿਲ ਵੱਡੇ ਹੋਣ ਦੀ ਗੱਲ ਹੋਣੀ ਆ ਕਿ ਤੁਸੀਂ ਪੰਜਾਬ ਦੇ ਸੈਂਟਰ ਦੇ ਵਿੱਚ ਪੰਜਾਬ ਦਾ ਪੱਖ ਪੂਰਨਾ ਹੈਗਾ। ਪੰਜਾਬ ਵਾਸਤੇ ਤੁਹਾਨੂੰ ਅਗਰ ਤੁਸੀਂ ਪੰਜਾਬ ਛੱਡੋ, ਖਾਸ ਕਰ ਲੁਧਿਆਣੇ ਵਾਸਤੇ ਤੁਸੀਂ, ਕਿਉਂਕਿ ਸਾਡੀ ਲੁਧਿਆਣਾ ਇੰਡਸਟਰੀਅਲ ਹੱਬ ਆ, ਸਾਡੀ ਆਰਥਿਕ ਰਾਜਧਾਨੀ ਆ, ਤੁਹਾਨੂੰ ਉਹਦੇ ਵਾਸਤੇ ਬਹੁਤ ਕੁਝ ਕਰਨਾ ਪਏਗਾ। ਫਿਰ ਜਿਹੜੇ ਸੁਪਨੇ ਬੀਜੇਪੀ ਨੇ ਪਾਲੇ ਹੋਏ ਨੇ ਕਿ ਜੇ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਬਣ ਸਕਦੀ ਹੈ ਤੇ ਫਿਰ ਬੀਜੇਪੀ ਦੀ ਕਿਉਂ ਨਹੀਂ, ਉਹਦੇ ਵਾਸਤੇ ਜੇ ਪੰਜਾਬੀਆਂ ਦਾ ਦਿਲ ਜਿੱਤਣਾ ਵਾ ਤੇ ਜਿਹੜੇ ਤੁਹਾਡੇ ਦਿਲਾਂ ਦੇ ਵਿੱਚ ਕੌੜ ਭਰੀ ਪਈ ਨਾ, ਜ਼ਹਿਰ ਭਰਿਆ ਪਿਆ, ਉਹ ਬਾਹਰ ਸੁੱਟ ਦਿਓ, ਹਨਾ, ਫਿਰ ਤੁਹਾਡੀ ਵੀ ਤੁਹਾਡਾ ਵੀ ਦਾਅ ਲੱਗ ਸਕਦਾ। ਲੇਕਿਨ ਤੁਸੀਂ ਸੈਂਟਰ ਦੇ ਵਿੱਚ ਵਜ਼ੀਰ ਬਣੇ ਤੇ ਪੰਜਾਬ ਨੂੰ ਉਮੀਦ ਹੋਏਗੀ ਕਿ ਤੁਸੀਂ ਪੰਜਾਬ ਵਾਸਤੇ ਚੰਗੇ ਕੰਮ ਕਰੋਗੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਅਹਿਮ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਇਹਨਾਂ ਸਾਰਿਆਂ ਦੇ ਬਾਰੇ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰੋ ਤੇ ਬਣੇ ਰਹੋ A B C Punjab ਦੇ ਨਾਲ।